ਦੇਖੋ ਕਿੰਨੀਆਂ ਲਾਟਾਂ ਦੂਰ ਤੱਕ ਜਾ ਰਹੀਆਂ, ਇਸ ਤੇ ਕਿੰਨੀਆਂ ਉਮੀਦਾਂ ਸੀ ਜਿਹੜੀਆਂ ਸਾਡੇ ਭਰਾਵਾਂ ਦੀਆਂ, ਕਿਸਾਨਾਂ ਦੀਆਂ ਜੁੜੀਆਂ ਹੋਈਆਂ ਸੀ।
ਨਹੀਂ, ਮੁਸ਼ਕਲ ਆ ਰੁਕਣੀ ਭਰਾਵਾ, ਸੇਕ ਨੇੜੇ ਨਹੀਂ ਹੋਣ ਦਿੰਦਾ, ਭੱਜ ਕੇ ਪਾਸੇ ਹੋ ਜਾਈਦਾ। ਬਹੁਤ ਤੇਜ਼ ਹਵਾ, ਵੇਖ ਕਿੱਥੋਂ ਤਾਈਂ ਇੱਥੇ ਸੇਕ ਆਉਂਦਾ, ਦੂਜੇ ਪਾਸੇ ਕਿੰਨੀ ਦੂਰੋਂ, ਦੋ ਕਿੱਲਿਆਂ ਤੋਂ।
ਬਹੁਤ ਜ਼ਿਆਦਾ ਨੁਕਸਾਨ ਹੋਇਆ ਜੀ, ਬਹੁਤ ਲੋਕ ਰੋ ਰਹੇ ਆ ਜੀ, ਹੱਥਾਂ ਤੇ ਹੱਥ ਮਾਰੀ ਜਾਂਦੇ ਆ, ਕੋਈ ਹੱਲ ਨਹੀਂ। ਬਹੁਤ ਤਰ੍ਹਾਂ ਨੇ ਲਾਇਆ, ਫਾਇਰ ਬ੍ਰਿਗੇਡ ਨੂੰ ਫੋਨ ਕਰੀ ਜਾਂਦੇ ਆ, ਹਜੇ ਤੱਕ ਕੋਈ ਫਾਇਰ ਬ੍ਰਿਗੇਡ ਨਹੀਂ ਪਹੁੰਚੀ।
ਹੁਣ ਰੱਬ ਤੇ ਭਰੋਸਾ, ਰੱਬ
ਤੇ ਭਰੋਸਾ ਜਿਹੜਾ ਹੈਗਾ ਜੀ, ਬਸ ਹੱਥ ਖੜਿਆ ਪਰਮਾਤਮਾ ਨੂੰ ਅਰਦਾਸ ਹੈ, ਮਾਲਕਾ ਤੂੰ ਆ ਹੁਣ ਤਾਂ ਵੀ ਲੋਕ ਦੇਖੇ ਨਹੀਂ ਜਾਂਦੇ, ਏਡਾ ਬੁਰਾ ਹਾਲ ਆ ਜੀ।
ਜੀ, ਸਰਕਾਰਾਂ ਦਾ ਕੰਮ ਸੀਗਾ ਸੂਇਆਂ 'ਚ ਪਾਣੀ ਛੱਡਣਾ, ਸੂਇਆਂ ਦੇ ਵਿੱਚ ਪਾਣੀ ਨਹੀਂਗਾ, ਉਧਰੋਂ ਜੈਂਪਰ ਕੱਟੇ ਹੋਇਆ, ਲਾਈਟ ਨਹੀਂ ਆ ਰਹੀ, ਕਿਤੇ ਨਾ ਕਿਤੇ ਪਾਸੇ ਕੰਟਰੋਲ ਹੋ ਜਾਂਦਾ, ਦੁਨੀਆ ਕਰ ਲੈਂਦੀ। ਪਰ ਇਹ ਸਰਕਾਰ ਦਾ ਐਡੀ ਕੁੱਤੀ ਸਰਕਾਰ ਆ ਜਿਹੜਾ ਸੂਏ 'ਚ ਵੀ ਪਾਣੀ ਨਹੀਂ ਛੱਡਿਆ ਤਿੱਪ। ਜੇ ਫਾਇਰ ਬ੍ਰਿਗੇਡ ਦੀ ਗੱਡੀ ਆਈ ਆ, ਉਹ ਸਿਰਫ ਉੱਥੇ ਉੱਥੇ ਪਾਣੀ ਛਿੜਕਿਆ ਨੇ, ਉੱਥੋਂ ਫਾਇਰ ਖਾਲੀ ਹੋ ਗਈ ਉਹ।
ਆਈ ਵੀ ਨਾ ਆਈ।
ਆਈ ਵੀ ਨਾ ਆਈ।
ਲੋਕਾਂ ਦੇ ਹੱਥਾਂ ਵਿੱਚ ਡਰਮੀਆਂ ਫੜੀਆਂ ਹੋਈਆਂ, ਟਾਹਣੀਆਂ ਫੜੀਆਂ ਹੋਈਆਂ, ਜਿਹੜਾ ਇਹ ਪ੍ਰਸ਼ਾਸਨ ਦਾ ਕੰਮ ਸੀ ਇਹ ਲੋਕ ਕਰ ਰਹੇ ਨੇ।
ਪਹੀ ਵਿੱਚ ਆ ਗਈ ਸੰਨ ਦੇ ਵਿੱਚ ਕੋਈ ਖਾਲਾਗਾ, ਇਸ ਕਾਰਨ ਮਤਲਬ ਕਿ ਕੰਟਰੋਲ ਹੋਇਆ ਅੱਗ ਤੇ, ਨਹੀਂ ਬੰਦਾ ਤਾਂ ਕੁਝ ਵੀ ਕੰਟਰੋਲ ਨਹੀਂ ਕਰ ਸਕਦਾ। ਅੱਗ ਬਹੁਤ ਲੰਮੀ ਜਾ ਰਹੀ ਸੀ, ਲਾਟ ਬਹੁਤ ਲੰਮੀ, ਘੱਟੋ ਘੱਟ ਵੀ ਪੰਜ ਪੰਜ ਛੇ ਛੇ ਫੁੱਟ ਦੀ ਲੰਮੀ ਲਾਟ ਸੀਗੀ।
ਪਰ ਜਿਨ੍ਹਾਂ ਦੀ ਮਤਲਬ ਅੱਜ ਫਸਲ ਮੱਚੀ ਆ, ਉਹਨਾਂ ਨੇ ਜਾ ਕੇ ਨਾ ਹਾਲ ਵੇਖਣ ਵਾਲਾ ਕੀ ਹਾਲ ਆ, ਪੁੱਤਾਂ ਵਾਂਗੂ ਪਾਲੀ ਹੁੰਦੀ ਆ ਫਸਲ ਉਹਨਾਂ ਦੀ, ਤੇ ਜਿਹੜੀ ਅੱਜ ਮੱਚ ਗਈ, ਮੱਚ ਕੇ ਸਵਾਹ ਹੋ ਗਈ ਉਹਦੀ। ਵੇਖ ਸਕਦੇ ਹੋ ਬੁਝੀ ਅੱਗ ਦੇ ਵਿੱਚ ਵੀ ਕਿੰਨਾ ਸੇਕਾ ਖੜਿਆ ਨਹੀਂ ਜਾਂਦਾ ਹਜੇ ਵੀ। ਤੇ ਇੱਥੇ ਸਰਕਾਰ ਨੂੰ ਚਾਹੀਦਾ ਇਹਨਾਂ ਨੂੰ ਬਣਦਾ ਜਿਹੜਾ ਮੁਆਵਜ਼ਾ ਦਿੱਤਾ ਜਾਵੇ, ਤਾਂ ਕਿ ਜਿਹੜਾ ਮਾੜਾ ਮੋਟਾ ਆਪਦੀ ਖਾਣ ਜੋਗਰੀ ਕਣਕ ਆ ਉਹ ਕਿਸੇ ਤੋਂ ਲੈ ਸਕਣ, ਕਿਉਂਕਿ ਇਹਨਾਂ ਕੋਲ ਤਾਂ ਜਿਹੜੀ ਅੱਜ ਆਪਦੀ ਉਹ ਖਾਣ ਜੋਗਰੀ ਕਣਕ ਵੀ ਹੈ ਨਹੀਂਗੀ।
ਤੇ ਨਹੀਂ ਹੋਰ ਕੀ ਕਰੂਗਾ ਕਿਸਾਨ? ਖੁਦਕੁਸ਼ੀ ਕਰੂਗਾ, ਹੋਰ ਕੀ ਕਰੂਗਾ?
ਕੱਲ ਨੂੰ ਵੱਢਣੀ ਸੀ ਜੀ, ਹਾਂ, ਇੱਕ ਡੱਕਾ ਵੀ ਨਹੀਂ ਰਿਹਾ ਦੇਖਣ ਨੂੰ।
ਉਦੋਂ ਪਹਿਲਾਂ ਹੀ ਬਹੁਤ ਜਾ ਕੇ ਬੁੜੀਆਂ ਨੇ, ਬੰਦਿਆਂ ਨੇ, ਕਿਸੇ ਨੇ ਕੋਈ ਕਸਰ ਨਹੀਂ ਛੱਡੀ। ਦੋ ਦਾ ਟਰੈਕਟਰ ਮੱਚਦੀ ਆ ਕੇ ਤੁਰੇ ਫਿਰੇ।
ਦੇਖੋ ਲਾਟਾਂ ਇੰਨੀ ਦੂਰ ਤੱਕ ਜਾ ਰਹੀਆਂ, ਖੜਿਆ ਵੀ ਨਹੀਂ ਜਾ ਰਿਹਾ, ਇੰਨੇ ਦੂਰ ਸੇਕ ਆ। ਘੱਟ ਤੋਂ ਘੱਟ ਜੇ ਗੱਲ ਕਰੀਏ ਇੱਥੋਂ ਚਾਲੀ ਪੰਜਾਹ ਕਿੱਲਿਆਂ ਦੀ ਲਪੇਟ ਨੇ, ਜਾਣੀ ਕਿ ਅੱਗ ਨੇ ਲੈ ਲਿਆ, ਚਾਲੀ ਪੰਜਾਹ ਕਿੱਲਿਆਂ ਦਾ ਜਿਹੜਾ ਨੁਕਸਾਨ ਹੈ ਕਿਸਾਨਾਂ ਦਾ ਹੋਗਾ। ਜਸਨ, ਕਿਵੇਂ ਲੱਗਦਾ ਫਾਇਰ ਬ੍ਰਿਗੇਡ ਦੀ ਗੱਡੀ ਇੱਕ ਵੀ ਨਹੀਂ ਪਹੁੰਚੀ ਹੁਣ ਤੱਕ?
ਫਾਇਰ ਬ੍ਰਿਗੇਡ ਬਾਈ ਫੋਨ ਲਾਉਣੇ ਆ, ਫਾਇਰ ਬ੍ਰਿਗੇਡ ਅੱਧਾ ਘੰਟਾ ਲਾ ਦਿੰਦੇ ਆਉਣ ਲੱਗੇ ਯਾਰ। ਪਹਿਲਾਂ ਤਾਂ ਇੱਕ ਸੌ ਬਾਰਾਂ ਤੇ ਕੰਪਲੀਟ ਕਰਨੀ ਪੈਂਦੀ ਆ। ਇੱਥੇ ਸਰਕਾਰ ਨੂੰ ਚਾਹੀਦਾ ਵੀ ਜਿਹੜੇ ਲੋਕਲ ਨੇੜੇ ਫਾਇਰ ਬ੍ਰਿਗੇਡ ਸਟੇਸ਼ਨ ਬਣਾਏ ਆ, ਉਹਨਾਂ ਦਾ ਨੰਬਰ ਆ ਜਿਹੜਾ ਉਹ ਜਨਤਕ ਕੀਤਾ ਜਾਵੇ। ਪਹਿਲਾਂ ਅਸੀਂ ਇੱਕ ਸੌ ਬਾਰਾਂ ਨੂੰ ਫੋਨ ਲਾਉਣੇ ਆ, ਉਹ ਥਾਣੇ 'ਚ ਕੰਪਲੀਟ ਕਰਦੇ, ਥਾਣੇ ਦੇ ਗਾਂਹ ਦੱਸਦੇ ਆ। ਤੇ ਜੇ ਇਹੀ ਫਾਇਰ ਬ੍ਰਿਗੇਡ ਨੇੜੇ ਹੁੰਦੀ, ਜਦੋਂ ਅੱਗ ਲੱਗੀ ਸੀ ਤਾਂ ਲੋਕ ਜਿਹੜੇ ਫਾਇਰ ਬ੍ਰਿਗੇਡ ਨੂੰ ਫੋਨ ਲਾ ਦਿੰਦੇ, ਨੇੜੇ ਕਿਸਾਨ ਫੋਨ ਲਾ ਦਿੰਦੇ ਤਾਂ ਅੱਗ ਤੇ ਕੰਟਰੋਲ ਪੈ ਜਾਣੇ। ਦੂਜੇ ਪਾਸੇ ਜਿਹੜੀ ਪੰਜਾਬ ਸਰਕਾਰ ਆ, ਉਹਨੂੰ ਇਹ ਵੀ ਬੇਨਤੀ ਆ, ਜਿਹੜੀਆਂ ਪਾਣੀ ਵਾਲੀਆਂ ਟੈਂਕੀਆਂ ਦਿੰਦੇ ਆ, ਉਹਦੇ ਮੂਹਰੇ ਸਪੈਸ਼ਲ ਪੱਖੇ ਲਾਏ ਜਾਣ ਪਾਣੀ ਵਾਲੇ, ਤਾਂ ਕਿ ਕਿਸਾਨ ਵਾਲੇ ਟਰੈਕਟਰ ਮਗਰ ਪਾ ਕੇ ਮੌਕੇ ਤੇ ਉਹਦਾ ਜ਼ਿਆਦਾ ਪ੍ਰੈਸ਼ਰ ਹੋ ਜਾਂਦਾ ਤੇ ਉਹਨੂੰ ਅੱਗ ਨੂੰ ਕੰਟਰੋਲ ਕਰ ਸਕਣ। ਹੁਣ ਆ ਤੁਸੀਂ ਵੇਖ ਹੀ ਸਕਦੇ ਹੋ ਕਿੰਨਾ ਨੁਕਸਾਨ ਹੋ ਗਿਆ ਤੇ ਅੱਗ ਬਹੁਤ ਜ਼ਿਆਦਾ ਬੁਝਣ ਦਾ ਨਾਂ ਹੀ ਨਹੀਂ ਲੈ ਰਹੀ। ਇੱਥੇ ਫਾਇਰ ਬ੍ਰਿਗੇਡ ਵੀ ਕੀ ਕਰੂਗੀ, ਇੰਨਾ ਸੇਕ ਮਾਰਦਾ, ਨੇੜੇ ਕੋਈ ਖੜਦਾ ਹੀ ਨਹੀਂ ਗਾ ਇਹਦੇ।
ਅੱਗ ਅੱਗ ਬਹੁਤ ਜ਼ਿਆਦਾ ਤੇਜ਼ ਹੈ, ਇੱਕ ਹਵਾ ਚੱਲ ਰਹੀ ਹੈ, ਇਹ ਲੱਗਦਾ ਵੀ ਛੇਤੀ ਰੁਕਣ ਵਾਲਾ ਨਾਂ ਨਹੀਂ ਲੈ ਰਹੀ।
ਨਹੀਂ, ਇਹ ਬਹੁਤ ਮੁਸ਼ਕਲ ਹੈ ਖੜੀ ਕਣਕ ਆ।
ਤੁਹਾਨੂੰ?
ਨਹੀਂ, ਮੁਸ਼ਕਲ ਆ ਰੁਕਣੀ ਭਰਾਵਾ, ਸੇਕ ਨੇੜੇ ਨਹੀਂ ਹੋਣ ਦਿੰਦਾ, ਭੱਜ ਕੇ ਪਾਸੇ ਹੋ ਜਾਈਦਾ। ਬਹੁਤ ਤੇਜ਼ ਹਵਾ, ਵੇਖ ਕਿੱਥੋਂ ਤਾਈਂ ਇੱਥੇ ਸੇਕ ਆਉਂਦਾ, ਦੂਜੇ ਪਾਸੇ ਕਿੰਨੀ ਦੂਰੋਂ, ਦੋ ਕਿੱਲਿਆਂ ਤੋਂ।
ਇਹ ਮੈਨੂੰ ਲੱਗਦਾ ਦੂਸਰੇ ਪਿੰਡ ਨੂੰ ਪੈਣ ਜਾ ਵੜੀ, ਨਿਆਮੀ ਵਾਲਾ ਵੀ ਨੇੜੇ ਹੀ ਇੱਥੋਂ।
ਹਾਂ ਹਾਂ, ਅੱਗੇ ਵਾਹੀਦਾ ਜਾਂਦੇ ਆ ਬਹੁਤ, ਪਰ ਜਿਵੇਂ ਹਨੇਰੀ ਵਗੀ ਜਾਂਦੀ, ਮੁਸ਼ਕਲ ਆ। ਦੂਜਾ ਪਿੰਡ ਵੀ ਮੱਚਣ ਦਾ।
ਹਾਂਜੀ, ਹੱਦ ਆ ਗਈ।
ਹੱਦ ਆ ਗਈ ਨਿਆਮੀ ਵਾਲੇ ਦੀ ਜੀ, ਨਿਆਮੀ। ਹਾਂਜੀ, ਹੱਦ ਚ।
ਇਹ ਕਿੰਨੇ ਕੁ ਲੱਗਦਾ ਚਾਲੀ ਪੰਜਾਹ ਕਿੱਲੇ ਜਿਹੜੇ ਸਾੜ ਤੇ ਹੁਣ?
ਬਾਹਲੇ ਹੋ ਗਏ ਜੀ, ਇਹ ਤਾਂ ਸੱਠ ਸੱਤਰ ਕਿੱਲੇ ਹੋ ਗਏ ਜੀ।
ਸੱਠ ਸੱਤਰ ਕਿੱਲੇ ਹੋ ਗਏ।
ਹਾਂਜੀ, ਮੱਚ ਗਏ ਜੀ, ਇਹ ਤੋਂ ਪਹਿਲਾਂ ਖੜੀ ਕਣਕ ਦੇ।
ਹਾਂ ਵੀ ਸੇਕ ਦਾ ਇੱਥੋਂ ਤੱਕ ਕਰਾਈ ਜਾਂਦਾ ਜੀ।
ਜੀ ਜੀ ਸੇਕ ਤਾਂ ਆਪਾਂ ਤਾਂ ਨਹੀਂ ਖੜੀ, ਆਪਾਂ ਬਹੁਤ ਕੁ ਦੂਰ।
ਟੱਪੂਗੀ ਟੱਪੂਗੀ ਅੱਗ ਹੋਵੇ ਪਈ ਪਈ ਆ ਮੂਹਰੇ ਟਪਾਊਗੀ ਅੱਗ।
ਤੁਸੀਂ ਅੱਗੇ ਵੇਖੋ ਕਿੰਨੀਆਂ ਲਾਟਾਂ ਦੂਰ ਤੱਕ ਜਾ ਰਹੀਆਂ, ਇਸ ਤੇ ਕਿੰਨੀਆਂ ਉਮੀਦਾਂ ਸੀ ਜਿਹੜੀਆਂ ਸਾਡੇ ਭਰਾਵਾਂ ਦੀਆਂ, ਕਿਸਾਨਾਂ ਦੀਆਂ ਜੁੜੀਆਂ ਹੋਈਆਂ ਸੀ, ਕਿਸੇ ਨੇ ਪੁੱਤਾਂ ਦੇ ਵਿੱਚ। ਜੇ ਡਾਕਟਰ ਜੀ ਕਿਵੇਂ ਵੇਖੋ, ਬਹੁਤ ਮੰਦਭਾਗੀ ਗੱਲ ਆ, ਤੁਸੀਂ ਸਾਨੂੰ ਫੋਨ ਲਾਇਆ, ਜਦੋਂ ਫੋਨ ਲਾਇਆ ਸੀ ਉਹਦੀ ਪਹੁੰਚ ਕੇ ਕੀ ਲੱਗਦਾ ਵੀ ਜਿਹੜੇ ਇੰਨਾ ਕਿਸਾਨ ਦਾ ਨੁਕਸਾਨ ਹੋ ਗਿਆ?
ਹਾਂਜੀ ਹਾਂਜੀ, ਬਹੁਤ ਜ਼ਿਆਦਾ ਨੁਕਸਾਨ ਹੋਇਆ ਜੀ, ਬਹੁਤ ਲੋਕ ਰੋ ਰਹੇ ਆ ਜੀ, ਹੱਥਾਂ ਤੇ ਹੱਥ ਮਾਰੀ ਜਾਂਦੇ ਆ, ਕੋਈ ਹੱਲ ਨਹੀਂ। ਬਹੁਤ ਤਰ੍ਹਾਂ ਨੇ ਲਾਇਆ, ਫਾਇਰ ਬ੍ਰਿਗੇਡ ਨੂੰ ਫੋਨ ਕਰੀ ਜਾਂਦੇ ਆ, ਹਜੇ ਤੱਕ ਕੋਈ ਫਾਇਰ ਬ੍ਰਿਗੇਡ ਨਹੀਂ ਪਹੁੰਚੀ। ਕੀ ਕਹਿਣਾ, ਇੱਕ ਅੱਧੀ ਆਈ ਹੋਵੇ ਵੀ। ਲੋਕਾਂ ਲੋਕਾਂ ਕੋਲੇ ਕੋਈ ਨਹੀਂ, ਮਤਲਬ ਲੋਕ ਰੋਂਦੇ ਦੇਖੇ ਨਹੀਂ ਜਾਂਦੇ ਜੀ। ਇੰਨੀ ਸੁਣ ਗੱਲ ਕਹੀਏ, ਰੱਬ ਦੇ ਭਰੋਸਾ ਜਿਹੜਾ ਹੈਗਾ ਜੀ, ਬਸ ਹੱਥ ਖੜਿਆ ਪਰਮਾਤਮਾ ਨੂੰ ਅਰਦਾਸ ਹੈ, ਮਾਲਕਾ ਤੂੰ ਆ ਹੁਣ ਤਾਂ ਵੀ।
ਇਹ ਇਹਦਾ ਸਿਰਫ ਹੁਣ ਰੱਬ ਤੇ ਭਰੋਸਾ, ਰੱਬ।
ਲੋਕ ਦੇਖੇ ਨਹੀਂ ਜਾਂਦੇ, ਐਡਾ ਬੁਰਾ ਹਾਲ ਆ ਜੀ।
ਹੁਣ ਜਿਹੜਾ ਹੁਣ ਇਹੋ ਜਿਹਾ ਹਾਲਾਤ ਆ ਸੀਨ ਤੁਸੀਂ ਦੇਖ ਰਹੇ ਹੋ, ਦੇਖੋ ਕਿਸਾਨ ਵੀ ਲੱਗਦਾ ਵੀ ਵਿੱਚ ਕੋਈ ਝੁਲਸਿਆ ਨਾ ਜਾਵੇ, ਜਿਵੇਂ ਅੱਗ ਵੇਖੋ ਉਹ ਕਿੰਨੀ ਅੱਗ ਦੂਰ ਤੇਜ਼ ਪੈ ਗਈ ਆ।
ਹਾਂਜੀ ਹਾਂਜੀ, ਬਹੁਤ ਬਹੁਤ ਜੀ ਆ, ਬਹੁਤ ਰੋਕਣਾ ਮੁਸ਼ਕਲ ਆ ਜੀ। ਇਹਦਾ ਕੁਦਰਤੀ ਕਹਿਰ ਰੱਖ ਲਓ, ਕੁਦਰਤੀ ਕੀ ਕਾਰਨ ਬਣਿਆ ਜੀ। ਇੱਧਰ ਇੱਕ ਦਾਣਾ ਨਹੀਂ ਛੱਡਿਆ ਜੀ। ਤੁਸੀਂ ਮੰਨ ਲਓ ਆਪ ਵੀ ਕਾਫੀ ਮਤਲਬ ਜਿਹੜਾ ਦਾਇਰਾ, ਕਾਫੀ ਖੇਤਰ ਜਿਹੜਾ ਤਬਾਹ ਹੋ ਗਿਆ ਜੀ। ਇਹ ਤਾਂ ਹੁਣ ਬਹੁਤ ਮਤਲਬ ਕਿ ਇਹਦਾ ਪਰਮਾਤਮਾ ਅੱਗੇ ਕੋਈ ਮਤਲਬ ਹੈ ਨਹੀਂ ਜੀ, ਕੀ ਕੀਤਾ ਜਾਵੇ।
ਹੁਣ ਤਾਂ ਇਹ ਤੇ ਪ੍ਰਮਾਤਮਾ
ਦੇਖੋ ਜੀ, ਸਰਕਾਰਾਂ ਦਾ ਕੰਮ ਸੀਗਾ ਸੂਇਆਂ 'ਚ ਪਾਣੀ ਛੱਡਣਾ, ਸੂਇਆਂ ਦੇ ਵਿੱਚ ਪਾਣੀ ਨਹੀਂਗਾ, ਉਧਰੋਂ ਜੈਂਪਰ ਕੱਟੇ ਹੋਏ ਆ, ਲਾਈਟ ਨਹੀਂ ਆ ਰਹੀ, ਕਿਤੇ ਨਾ ਕਿਤੇ ਪਾਸੇ ਕੰਟਰੋਲ ਹੋ ਜਾਂਦਾ, ਦੁਨੀਆ ਕਰ ਲੈਂਦੀ। ਪਰ ਇਹ ਸਰਕਾਰ ਦਾ ਐਡੀ ਕੁੱਤੀ ਸਰਕਾਰ ਆ ਜਿਹੜਾ ਸੂਏ 'ਚ ਵੀ ਪਾਣੀ ਨਹੀਂ ਛੱਡਿਆ। ਤਿੱਪ ਜੇ ਸਿਰਫ ਪਾਣੀ ਹੁੰਦਾ ਲੋਕੀ ਇਹੀ ਬਾਲਟੀਆਂ ਲੈ ਕੇ ਬੁਝਾ ਦਿੰਦੇ। ਜੇ ਫਾਇਰ ਬ੍ਰਿਗੇਡ ਦੀ ਗੱਡੀ ਆਈ ਆ, ਉਹ ਸਿਰਫ ਉੱਥੇ ਉੱਥੇ ਪਾਣੀ ਛਿੜਕਿਆ ਨੇ, ਉੱਥੋਂ ਫਾਇਰ ਖਾਲੀ ਹੋ ਗਈ, ਉਹ ਆਈ ਵੀ ਨਾ ਆਈ।
ਆਈ ਵੀ ਨਾ ਆਈ।
ਉਹ ਵੀ ਜਿਹੜੀ ਪਬਲਿਕ ਨੇ ਮਾੜਾ ਮੋਟਾ ਕੰਟਰੋਲ ਕੀਤਾ, ਜਿਹੜੀ ਲੱਗੀ ਆ ਉਹ ਇਹਨਾਂ ਨੇ ਆ ਕੇ ਕੰਟਰੋਲ ਕੀਤਾ ਪਬਲਿਕ ਨੇ। ਫਾਇਰ ਬ੍ਰਿਗੇਡ ਦੀ ਤਾਂ ਉਦੋਂ ਆਈ ਆ ਜਦੋਂ ਕਣਕ ਅੱਧੀ ਮੱਚ ਚੁੱਕੀ ਸੀ। ਨਹੀਂ ਉਹਨਾਂ ਦਾ ਹੱਕ ਬਣਦਾ ਸਟੈਂਡ ਬਾਈ ਰਹਿਣ ਦਾ ਹੱਕ ਬਣਦਾ, ਜਦੋਂ ਵੀ ਫੋਨ ਆਵੇ ਉਹਦੀ ਛੇਤੀ ਆਉਣ ਇੱਥੇ।
ਜੀ ਜੀ ਲੋਕ ਏਕਾ ਵਿਖਾ ਰਹੇ ਆ, ਮੈਂ ਕੈਮਰਾ ਨੂੰ ਕਹਿੰਦਾ ਜ਼ੂਮ ਕਰਕੇ ਦਿਖਾ ਦੇ, ਲੋਕਾਂ ਦੇ ਹੱਥਾਂ ਵਿੱਚ ਡਰਮੀਆਂ ਫੜੀਆਂ ਹੋਈਆਂ, ਟਾਹਣੀਆਂ ਫੜੀਆਂ ਹੋਈਆਂ। ਜਿਹੜਾ ਇਹ ਪ੍ਰਸ਼ਾਸਨ ਦਾ ਕੰਮ ਸੀ ਇਹ ਲੋਕ ਕਰ ਰਹੇ ਨੇ। ਵੇਖੋ ਅਗਲੇ ਪਾਸੇ ਅੱਗ ਇੰਨੀ ਜ਼ਿਆਦਾ ਤੇਜ਼ ਹੈ, ਰੁਕਣ ਦਾ ਨਾਂ ਨਹੀਂ ਲੈ ਰਹੀ, ਲੱਗਦਾ ਵੀ ਕਿਸੇ ਦਾ ਕੋਈ ਜਾਨੀ ਨੁਕਸਾਨ ਨਾ ਹੋ ਜੇ।
ਹਾਂਜੀ ਹਾਂਜੀ ਹਾਂਜੀ, ਇਹਦਾ ਅਸੀਂ ਹਜੇ ਪਬਲਿਕ ਨੂੰ ਕਹਿ ਰਹੇ ਆ ਵੀ ਥੋੜਾ ਜਿਹਾ ਪਿੱਛੇ ਰਹੋ, ਅੱਗ ਬਹੁਤ ਜ਼ਿਆਦਾ ਫੈਲ ਚੁੱਕੀ ਆ, ਇਸ ਕਰਕੇ ਕਿ ਹਵਾ ਦਾ ਬਹਾਅ ਬਹੁਤ ਜ਼ਿਆਦਾ ਤਕੜਾ ਗਾ, ਇਸ ਕਰਕੇ ਜਿਹੜੀ ਕਿ ਸੜਕ ਆਪਣੀ ਕਣਕ ਜਮਾ ਸੁੱਕੀ ਸੀ, ਇਹ ਘੱਟੋ ਘੱਟ ਵੀ ਡੇਢ ਸੌ ਕਿੱਲਾ ਜਿਹੜਾ ਕਣਕ ਦਾ ਸਾਰਾ ਮੱਚ ਚੁੱਕਿਆ ਹੈਗਾ।
ਜੀ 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 ਜਿਹੜਾ ਹੁਣ ਕੁਛ ਲੱਗਦਾ ਜਿਹੜਾ ਕੰਟਰੋਲ ਹੋ ਗਿਆ, ਕਿਉਂਕਿ ਅਗਲੇ ਪਾਸਿਓਂ ਡਾਕਟਰ ਸਾਹਿਬ ਵਾਹ ਦਿੱਤਾ ਵਾਹਣ, ਕੁਛ ਲੱਗਦਾ
ਨਹੀਂ ਵਹਿ ਨਹੀਂ ਕੁਝ ਵੀ ਜੀ।
ਨਹੀਂ ਬਾਹਾਂ ਪੂਰੇ ਪਹੀ ਆ ਗਈ ਆ,
ਅੱਗ ਦਾ ਅੱਗ ਦਾ ਮਤਲਬ ਇੰਨਾ ਫਾਸਟ ਵਗਾਓ ਆ ਜੀ, ਕੋਈ ਰੋਕੀ ਬਹੁਤ ਮੁਸ਼ਕਿਲ ਆ। ਜੇ ਪਾਣੀ ਦਾ ਕੋਈ ਹੱਲ ਹੁੰਦਾ, ਮੂਹਰੇ ਪਾਣੀ ਦਾ ਸੂਏ 'ਚ ਪਾਣੀ ਛੱਡਿਆ ਸਰਕਾਰ ਨੇ, ਜੇ ਕੋਈ ਪਾਣੀ ਦਾ ਮਸਲਾ ਹੁੰਦਾ ਤਾਂ ਬਹੁਤ ਫਰਕ ਪੈਣਾ ਸੀ। ਪਾਣੀ ਦਾ ਮਤਲਬ ਜਿੰਨਾ ਵਿਚਾਰਿਆਂ ਕੋਲੇ ਡਰਮੀਆਂ ਜਾਂ ਆਪਦੀ ਮਿਹਨਤ ਲੋਕਾਂ ਨੇ ਕਰੀ ਹੈ, ਆਪਦੀ ਫੁੱਲ ਵਾਹ ਲਾਈ ਜਾਂਦੇ ਆ ਜੀ, ਜਿੰਨੀ ਮਤਲਬ ਕੋਸ਼ਿਸ਼ ਹੈ। ਪਰ ਸਰਕਾਰ ਦਾ ਅਜੇ ਤੱਕ ਕੋਈ ਨੁਮਾਇੰਦਾ ਨਹੀਂ ਪਹੁੰਚਿਆ, ਆ ਕੇ ਕੋਈ ਮੌਕਾ ਦੇਖਿਆ ਨਹੀਂਗਾ। ਮਤਲਬ ਬਾਰ-ਬਾਰ ਫੋਨ ਕਾਲਾਂ ਕਰ ਰਹੇ ਆ ਜੀ ਲੋਕ ਸਾਰੇ, ਪਰ ਹੁਣ ਇੱਕ ਥਾਂ ਇਕੱਠੇ ਹੋਏ ਬੈਠੇ ਜਿੰਨਾ ਕੋਈ ਜ਼ੋਰ ਹੀ ਨਹੀਂ ਚੱਲਦਾ ਜੀ।
ਇੱਥੇ ਪੁਲਿਸ ਪ੍ਰਸ਼ਾਸਨ ਵੀ ਨਹੀਂ ਪਹੁੰਚਿਆ। ਬਾਹਲੀ ਦਾ ਗੱਲ ਕੀ ਆ, ਪੁਲਿਸ ਪ੍ਰਸ਼ਾਸਨ ਦਾ ਹੱਕ ਬਣਦਾ ਸੀ ਇੱਥੇ ਪਹੁੰਚਣ ਦਾ, ਫਾਇਰ ਬ੍ਰਿਗੇਡ ਦੀ ਗੱਡੀ ਨੂੰ ਨਾਲ ਲੈ ਕੇ ਆਉਣ ਦਾ, ਤੇ ਫਾਇਰ ਬ੍ਰਿਗੇਡ ਦੀ ਗੱਡੀ ਉਦੋਂ ਆਈ ਜਦੋਂ ਅੱਧਾ ਕੁ ਮੱਚ ਚੁੱਕਿਆ ਸੀਗਾ ਤੇ ਉਦੋਂ ਫਾਇਰ ਬ੍ਰਿਗੇਡ ਦੀ ਗੱਡੀ ਨੂੰ ਫੋਨ ਕਰਕੇ ਮੰਗਾਈ। ਇਸ ਕਰਕੇ ਹੁਣ ਪ੍ਰਸ਼ਾਸਨ ਨੂੰ ਇਹ ਬੇਨਤੀ ਆ ਵੀ ਨਾ ਤਾਂ ਤੂੰ ਸੂਏ 'ਚ ਪਾਣੀ ਛੱਡਿਆ, ਉਧਰੋਂ ਲਾਈਟ ਵਾਲੇ ਜੰਪਰ ਕੱਟੇ ਵੇ ਆ, ਨਾ ਲਾਈਟ ਆ ਕਿ ਪਾਣੀ ਆ ਕਿਸੇ ਡਿੱਗੀ 'ਚ।
ਕੋਈ ਮੋਟਰ ਕੋਈ ਮੋਟਰ ਹੀ ਚਲਾ ਲੇ।
ਹਾਂਜੀ, ਜੇ ਮੋਟਰ ਚਲਾਏ ਕੋਈ ਕੰਟਰੋਲ ਹੀ ਕਰ ਲੈਂਦੇ।
ਸੂਆ ਵੀ ਸੁੱਕਾ ਪਿਆ, ਕੈਮਰਾ ਮੈਨੂੰ ਕਹਿੰਦਾ ਦਿਖਾ ਦੇ ਤਸਵੀਰਾਂ, ਸੂਏ ਦੇ ਵਿੱਚ ਵੀ ਪਾਣੀ।
ਸੂਆ ਵੀ ਸੁੱਕਾ ਪਿਆ,
ਆ ਜਾਓ ਫੌਜੀ ਸਾਹਿਬ, ਅੱਗੇ ਆ ਜਾਓ ਜੀ। ਅੱਗੇ ਜਾ ਕੇ ਵੀ ਲੋਕਾਂ ਨਾਲ ਗੱਲਬਾਤ ਕਰਾਂਗੇ, ਦਿਖਾਵਾਂਗੇ। ਬਹੁਤ ਮੰਦ ਭਾਗੀ ਖਬਰ ਆ ਕੋਠੇ ਮਾਲਾ ਸਿੰਘ ਤੋਂ ਤੁਹਾਨੂੰ ਜਿਹੜੀਆਂ ਲਾਈਵ ਤਸਵੀਰਾਂ ਵਿਖਾ ਰਹੇ ਹਾਂ। ਇਸ ਵਕਤ ਖੜਾ ਨਹੀਂ ਜਾ ਰਿਹਾ, ਸੇਕ ਬਹੁਤ ਜ਼ਿਆਦਾ ਹੈ, ਕਿਸਾਨ ਆਪਣੀ ਮਿਹਨਤ ਦੇ ਨਾਲ ਅੱਗ ਨੂੰ ਬੁਝਾ ਰਹੇ ਨੇ। ਕੀ ਲੱਗਦਾ ਕੁਝ ਮਾੜਾ ਮੋਟਾ ਕੰਟਰੋਲ ਹੋਇਆ?
ਨਹੀਂ, ਕੋਈ ਨਹੀਂ ਅਜੇ ਕੰਟਰੋਲ।
ਹਾਂ,
ਮਸ਼ੀਨ ਤਾਂ ਉਦੋਂ ਆਈ ਹੈ ਜਦੋਂ ਅੱਧੀ ਮੱਚ ਗਈ ਆ।
ਹੂੰ
ਆ ਹੁਣ ਅੱਗ ਅਜੇ ਇਧਰੋਂ ਕੰਟਰੋਲ ਹੋ ਗਈ, ਉਧਰ ਅਜੇ ਫੇਰ ਵਧੀ ਪਈ ਅੱਗ।
ਹਾਂ, ਨਹੀਂ ਮਸ਼ੀਨ ਤਾਂ ਬਹੁਤ ਜ਼ਿਆਦਾ ਪਿੱਛੇ ਫਿਰਦੀ ਆ।
ਹਾਂ, ਪਿੱਛੇ ਫਿਰਦੀ ਆਮ ਲੇਬਰ, ਆਮ ਸਾਣ ਹੀ ਭਜਾਉਂਦੇ ਫਿਰਦੇ ਵਿਚਾਰੇ।
ਜੀ ਜੀ
ਮਸ਼ੀਨ ਆ ਯਾਰ, ਹੋਰ ਕੀ ਆ? ਇੱਕ ਹੀ ਮਸ਼ੀਨ ਆ ਇੱਥੇ, ਹੋਰ ਤਾਂ ਹੈ ਨਹੀਂ, ਹੋਰ ਤਾਂ ਬੰਦੇ ਹੀ ਆ ਇਕੱਲੇ।
ਜੀ ਹੂੰ ਅਸੀਂ ਬਾਰ-ਬਾਰ ਬੇਨਤੀ ਕਰਦੇ ਹੁੰਦੇ ਹਾਂ ਕਿ ਜੈਤੋ ਡਿਵੀਜ਼ਨ ਨੂੰ ਘੱਟ ਤੋਂ ਘੱਟ ਦੋ ਮਸ਼ੀਨਾਂ ਦਿੱਤੀਆਂ ਜਾਣ, ਜਿਹੜੇ ਅੱਜ ਦੇ ਹਾਲਾਤ ਦੇਖ ਰਹੇ ਹਾਂ ਆਪਾਂ।
ਅੱਜ ਤਾਂ ਬਹੁਤ ਮਾੜਾ ਹਾਲਾਤ ਆ ਬਾਈ। ਇੱਕ ਮੈਂ ਉਹ ਕੀ ਕਰਦੀ ਮਸ਼ੀਨ ਪਿੱਛੇ ਤੁਰੀ ਫਿਰਦੀ ਆ, ਬਾਕੀ ਪਾਣੀ ਮੁੱਕ ਗਿਆ, ਪਾਣੀ ਲੈਣ ਉੱਠ ਗਈ, ਪਾਣੀ ਵਾਹਣਾ ਚਾਹੀਦੀ ਆ।
ਪਾਣੀ ਮੁੱਕ ਗਿਆ ਉਹਦੇ 'ਚ।
ਪਾਣੀ ਮੁੱਕ ਗਿਆ, ਇੱਕ ਹਵਾ ਬਹੁਤ ਜ਼ਿਆਦਾ ਤੇਜ਼ ਚੱਲ ਰਹੀ ਹੈ।
ਹਵਾ ਬਾਹਲੀ ਤੇਜ਼ ਆ, ਬੰਦੇ ਨੂੰ ਤਾਂ ਨੇੜੇ ਨਹੀਂ ਹੋਣ ਦਿੰਦੀ, ਪੰਜ ਫੁੱਟ ਲਾਟ ਜਾਂਦੀ ਆ ਉੱਚੀ। ਕੋਈ ਸੇਕ ਮਾਰਦਾ ਬਾਹਲਾ ਬੰਦੇ ਦਾ, ਸਾਰੇ ਬੰਦਿਆਂ ਦੇ ਮੂੰਹ ਸੁੱਕੇ ਪਏ ਆ, ਪਾਣੀ ਪੀਣਾ ਬੁਰਾ ਹਾਲ ਹੋਇਆ ਪਿਆ ਜੀ
ਚਲੋ ਅਜੇ ਵੀ ਇਹ ਆ ਵੀ ਲੋਕਾਂ ਦਾ ਏਕਾ ਬਹੁਤ ਜ਼ਿਆਦਾ, ਜਦੋਂ ਅੱਗ ਪੈਂਦੀ ਹੈ, ਜਿਵੇਂ ਤੂੰ ਨਿਆਮੀ ਵਾਲਾ ਸਾਰਾ ਆ ਗਿਆ, ਕੋਠੇ ਕੇਹਰਾ ਸਿੰਘ, ਮਾਲਾ ਸਿੰਘ, ਜੈਤੋ ਤੋਂ ਵੀ ਕਾਫੀ ਲੋਕ ਆ ਗਏ ਨੇ।
ਬਾਹਲਾ ਬਾਈ। ਬਹੁਤ ਬਹੁਤ ਦੋ ਹਜ਼ਾਰ ਬੰਦੇ ਨੇੜੇ ਹੋ ਗਿਆ ਬਈ, ਬਹੁਤ ਬੰਦਿਆਂ ਨੇ ਕੰਟਰੋਲ ਕਰਿਆ ਅੱਗ ਤੇ।
ਹੂੰ
ਹੁਣ ਤਾਂ ਹੋ ਗਿਆ ਵੈਸੇ ਕੰਟਰੋਲ, ਉਧਰੋਂ ਜੇ ਨਾ ਟੱਪੀ ਤਾਂ ਪਰਲੀ ਸਾਈਡ ਤੋਂ।
ਨਹੀਂ
ਪਹੀ ਇਹ ਪਹੀ ਵਿੱਚ ਆ ਗਈ ਸੰਨ ਦੇ ਵਿੱਚ, ਕੋਈ ਖਾਲਾਗਾ, ਇਸ ਕਾਰਨ ਮਤਲਬ ਕਿ ਕੰਟਰੋਲ ਹੋਇਆ ਅੱਗ ਤੇ, ਨਹੀਂ ਬੰਦਾ ਤਾਂ ਕੁਝ ਵੀ ਕੰਟਰੋਲ ਨਹੀਂ ਕਰ ਸਕਦਾ। ਅੱਗ ਬਹੁਤ ਲੰਮੀ ਜਾ ਰਹੀ ਸੀ, ਲਾਟ ਬਹੁਤ ਲੰਮੀ, ਘੱਟੋ ਘੱਟ ਵੀ ਪੰਜ ਪੰਜ ਛੇ ਛੇ ਫੁੱਟ ਦੀ ਲੰਮੀ ਲਾਟ ਸੀਗੀ। ਇਹਦਾ ਪਹੀ ਆਉਣਾ ਕਰਕੇ ਥੋੜਾ ਜਿਹਾ ਕੰਟਰੋਲ ਹੋ ਗਿਆ। ਕੁਛ ਟਰੈਕਟਰ ਲਿਆਂਦੇ ਲੋਕਾਂ ਨੇ, ਟਰੈਕਟਰ ਨਾਲ ਮੂਹਰੋਂ ਕਣਕ ਬਾਹਤੀ, ਜ਼ਮੀਨ ਵਾਹ ਕੇ ਉਹਦਾ ਕੰਟਰੋਲ ਕੀਤਾ ਗਿਆਗਾ।
ਫੌਜੀ ਸਾਹਿਬ ਆਓ ਚੱਲੀਏ ਆਪਾਂ ਅੱਗੇ ਆ ਜਾਓ ਵੀਰ, ਅੱਗੇ ਦੇਖਦੇ ਹਾਂ, ਗੱਲਬਾਤ ਕਰਦੇ ਹਾਂ, ਦਿਖਾ ਦਈਏ। ਬਹੁਤ ਮੰਦਭਾਗੀ ਖਬਰ ਹੈ, ਜਿਸ ਦੇ ਨਾਲ ਉਮੀਦਾਂ ਜੁੜੀਆਂ ਸੀ ਕਿਸਾਨਾਂ ਦੀਆਂ, ਫਸਲ ਦੇ ਨਾਲ ਬਹੁਤ ਜ਼ਿਆਦਾ ਉਮੀਦਾਂ ਜੁੜੀਆਂ ਹੁੰਦੀਆਂ, ਬੱਚਿਆਂ ਦੇ ਵਿਆਹ ਕਰਨੇ ਆ, ਮਕਾਨ ਪਾਉਣੇ ਆ, ਲੈਣ ਦੇਣ ਲਾਵਾਂਗੇ, ਪਰ ਉਹ ਉਮੀਦਾਂ ਤੇ ਉਹ ਆਸਾਂ ਤੇ ਇਸ ਵਕਤ ਪਾਣੀ ਫਿਰ ਗਿਆ। ਇੱਧਰ ਵੇਖੋ, ਆਹ ਬਾਈ ਆ ਵਿਚਾਰਾ ਡਰਮੀ ਇਹਨਾਂ ਚਿਰ।
ਆਹ ਡਰਮੀ ਨਾਲ ਵੀ ਆਈ ਜਾਂਦੇ ਆ।
ਹੂੰ
ਇਹ ਦੇਖ ਲਓ ਵੀ ਇਹ ਪ੍ਰਸ਼ਾਸਨ ਦਾ ਕੰਮ ਆ ਇੱਥੇ ਕਿ ਸਾਡਾ ਕੰਮ ਆ?
ਜੀ ਜੀ ਨੰਗੇ ਪੈਰ ਆ ਬਾਈ ਨੂੰ ਕਹਿੰਦਾ ਨੰਗੇ ਪੈਰ ਆ ਬਾਈ ਦੇ ਚੱਪਲਾਂ ਪਾਈਆਂ, ਵੇਖੋ ਕਿੰਨੀ ਜੱਦੋ ਜਹਿਦ ਦੇ ਨਾਲ ਪੈਰ ਦਿਖਾ ਦੇ ਜ਼ੂਮ ਕਰਕੇ, ਨੰਗੇ ਪੈਰ ਆ ਡਰਮੀ ਦੇ ਨਾਲ ਅੱਗ ਬੁਝਾ ਰਿਹਾ।
ਤੇ ਆ ਨੰਗੇ ਪੈਰੀ।
ਇਹਨਾਂ ਕਿਸਾਨਾਂ ਨੇ ਕੰਟਰੋਲ ਕੀਤਾ, ਪਰ ਪ੍ਰਸ਼ਾਸਨ ਦਾ ਕੁੰਭਕਰਨ ਦੀ ਨੀਂਦ ਸੁੱਤਾ ਪਿਆ ਨਾ।
ਹਾਂਜੀ ਹਾਂਜੀ ਹਾਂਜੀ, ਜਮਾ ਸੁੱਤਾ ਪਿਆ ਜੀ। ਆ ਪਿੱਛੇ ਤੋਂ ਸਾਡੇ ਗਿੱਲ ਪਰਿਵਾਰ ਦਾ ਜਿਹੜਾ ਮੱਚਿਆਗਾ, ਉਹਨਾਂ ਦਾ ਬੁੜੀਆਂ ਦੀ ਹਾਲਤ ਜਾ ਕੇ ਦੇਖੋ, ਦੌਰੇ ਪੈ ਰਹੇ ਨੇ, ਟੀਕੇ ਲੱਗ ਰਹੇ ਨੇ, ਐਡਾ ਮੰਦਾ ਹਾਲ ਹੋਇਆ ਪਿਆਗਾ। ਉਹਨਾਂ ਨੂੰ ਧਰਾਸਾ ਦਿੰਦੇ ਆ ਵੀ ਕੋਈ ਗੱਲ ਨਹੀਂ ਭਾਈ, ਜੋ ਕੋਈ ਕੰਮ ਹੋ ਗਿਆ ਹੁਣ ਹੋ ਗਿਆ, ਚਲੋ ਉਹਦਾ ਕੁਦਰਤ ਨੇ ਕੀਤਾਗਾ, ਆਪਾਂ ਤਾਂ ਕੁਛ ਨਹੀਂ ਕਰ ਸਕਦੇਗੇ। ਇਹ
ਇਸੇ ਤਰ੍ਹਾਂ ਹੀ।
ਇੱਧਰ ਵੇਖੋ, ਆ ਇਹ ਇੱਕ ਭਗਤ ਲੋਕ ਆ ਵਿਚਾਰਾ ਜਮਾ, ਆਹ ਵੇਖੋ ਇਸ ਤਰ੍ਹਾਂ ਇਸ ਤਰ੍ਹਾਂ ਵੇਖੋ ਅੱਗ ਬੁਝਾ ਰਹੇ ਲੋਕ ਵਿਚਾਰੇ ਡਰਮੀਆਂ 'ਚ ਲੈ ਕੇ ਪਾਣੀ।
ਇੱਥੇ ਤੁਸੀਂ ਵੇਖ ਹੀ ਰਹੇ ਹੋ ਜੀ, ਅੱਗ ਬੁਝ ਗਈ, ਸੇਕ ਹਜੇ ਵੀ ਬਹੁਤ ਜ਼ਿਆਦਾ। ਜੇ ਸਰਕਾਰ ਨੂੰ ਜਿੰਨੇ ਦੀ ਅੱਗ ਮੱਚੀ ਆ, ਸਰਕਾਰ ਨੂੰ ਪੰਜਾਹ ਸੱਠ ਹਜ਼ਾਰ ਕਿੱਲੇ ਦੇ ਹਿਸਾਬ ਨਾਲ ਉਹਨਾਂ ਨੂੰ ਮੁਆਵਜ਼ਾ ਦੇਣਾ ਚਾਹੀਦਾ। ਸਰਕਾਰ ਨੂੰ ਕੀ ਲੋਕਾਂ ਦੇ ਪੈਸੇ ਟੈਕਸ ਕੱਟ ਕੇ ਲੋਕਾਂ ਕੋਲੇ ਆ ਜਾਣਾ, ਪਰ ਜਿਨ੍ਹਾਂ ਦੀ ਮਤਲਬ ਅੱਜ ਫਸਲ ਮੱਚੀ ਆ ਉਹਨਾਂ ਨੇ ਜਾ ਕੇ ਨਾ ਹਾਲ ਵੇਖਣ ਵਾਲਾ ਕੀ ਹਾਲ ਆ, ਪੁੱਤਾਂ ਵਾਂਗੂ ਪਾਲੀ ਹੁੰਦੀ ਆ ਫਸਲ ਉਹਨਾਂ ਦੀ, ਤੇ ਜਿਹੜੀ ਅੱਜ ਮੱਚ ਗਈ, ਮੱਚ ਕੇ ਸਵਾਹ ਹੋ ਗਈ ਉਹਦੀ ਵੇਖ ਸਕਦੇ ਹੋ ਬੁਝੀ ਅੱਗ ਦੇ ਵਿੱਚ ਵੀ ਕਿੰਨਾ ਸੇਕਾ ਖੜਿਆ ਨਹੀਂ ਜਾਂਦਾ ਹਜੇ ਵੀ। ਤੇ ਇੱਥੇ ਸਰਕਾਰ ਨੂੰ ਚਾਹੀਦਾ ਇਹਨਾਂ ਨੂੰ ਬਣਦਾ ਜਿਹੜਾ ਮੁਆਵਜ਼ਾ ਦਿੱਤਾ ਜਾਵੇ, ਤਾਂ ਕਿ ਜਿਹੜਾ ਮਾੜਾ ਮੋਟਾ ਆਪਦੀ ਖਾਣ ਜੋਗਰੀ ਕਣਕ ਆ ਉਹ ਕਿਸੇ ਤੋਂ ਲੈ ਸਕਣ, ਕਿਉਂਕਿ ਇਹਨਾਂ ਕੋਲ ਤਾਂ ਜਿਹੜੀ ਅੱਜ ਆਪਦੀ ਉਹ ਖਾਣ ਜੋਗਰੀ ਕਣਕ ਵੀ ਹੈ ਨਹੀਂਗੀ। ਇਹਨਾਂ ਨੂੰ ਖਾਣ ਜੋਗਰੀ ਕਣਕ ਦਾ ਮੁਆਵਜ਼ਾ ਦਿੱਤਾ ਜਾਵੇ।
ਪੰਦਰਾਂ ਕਿੱਲੇ ਦਾ ਮੇਰਾ ਸਾਡਾ ਵਾਹਣ ਹੀ ਮੱਚ ਗਿਆ, ਪੰਦਰਾਂ ਕਿੱਲੇ ਦੇ ਨੇੜੇ।
ਜੀ।
ਹਾਂ
ਇੱਕ ਬਹੁਤ ਮੰਦਭਾਗੀ ਗੱਲ ਇਹ ਮੈਂ ਕਹਿਣ
ਨਹੀਂ ਜ਼ਿਆਦੇ।
ਹਾਂ,
ਲੱਗਾ ਸੀ ਵੀ ਪਹਿਲਾਂ ਤੁਹਾਨੂੰ ਗੜੇ ਦੀ ਗੜਿਆਂ ਦੀ ਮਾਰ 'ਚ ਤੁਸੀਂ ਆਏ ਆ ਲੋਕ, ਪਹਿਲਾਂ ਮੁਆਵਜ਼ਾ ਤੁਹਾਨੂੰ ਉਹ ਨਹੀਂ ਮਿਲਿਆ, ਇੱਕ ਰੱਬ ਦੀ ਕਰੋਪੀ ਹੋਰ ਤੁਹਾਨੂੰ ਮਾਰ ਪੈ ਗਈ।
ਹਾਂਜੀ,
ਕੀ ਲੱਗਦਾ ਸਰਕਾਰ ਕਿਸਾਨਾਂ ਦੀ ਬਾਂਹ ਫੜ ਲੂਗੀ?
ਨਹੀਂ ਜੀ,
ਫੜਨਾ ਚਾਹੀਦਾ ਉਹਨਾਂ ਨੂੰ, ਮਦਦ ਤਾਂ ਕਰਨੀ ਚਾਹੀਦੀ।
ਨਹੀਂ, ਅਸੀਂ ਤਾਂ ਆਪ ਖੁਦ ਕਹਿੰਦੇ ਹਾਂ, ਅਸੀਂ ਤਾਂ ਵਾਰ-ਵਾਰ ਖਬਰਾਂ 'ਚ ਇਹੀ ਪਾਉਂਦੇ ਆ ਵੀ ਕਿਸਾਨ ਦੀ ਬਾਂਹ ਫੜੋ। ਕਹਿੰਦੇ ਆ ਕਿਸਾਨ ਫਾਹੇ ਲੈਂਦਾ, ਫਾਹੇ ਲੈਂਦਾ, ਹੋਰ ਕਿਉਂ ਮਹਿੰਗੇ ਭਾਅ ਦੇ ਠੇਕੇ ਆ
ਹਾਂ ਹਾਂ, ਕੀ ਕਰੂਗੇ? ਆ ਪੌਣੇ ਦੋ ਕਿੱਲੇ ਕਣਕ ਸੀ ਆ, ਵਿਚਾਰੇ ਗਰੀਬ ਹੀ ਬੰਦਾ ਸੀ, ਜਮਾਂ ਹੀ ਗਰੀਬ ਸੀਗਾ ਉਹ,
ਗਰੀਬ ਆ ਜਮਾ ਵਿਚਾਰਾ।
ਜੀ।
ਹਾਰ ਕੇ ਸਾਈਕਲ ਲੈ ਕੇ ਭੱਜ ਗਏ ਤੋਂ ਅੱਗ ਲੱਗ ਗਈ।
ਨਹੀਂ ਵੇਖੋ, ਗਰੀਬ ਹੋਵੇ ਅਮੀਰ ਹੋਵੇ, ਜੇ ਨੁਕਸਾਨ ਹੋ ਗਿਆ ਅਮੀਰ ਦਾ ਵੀ ਉਹਨਾਂ ਗਰੀਬ ਦਾ ਨੁਕਸਾਨ ਤਾਂ ਨੁਕਸਾਨ ਹੀ ਨਾ ਆਪਣਾ।
ਤਾਂ ਨੁਕਸਾਨ ਹੀ ਆ। ਹਾਂਜੀ ਹਾਂਜੀ ਹਾਂਜੀ, ਸਾਰਿਆਂ ਦਾ ਨੁਕਸਾਨ ਤਾਂ ਹੈ ਜੀ।
ਨਕ-
ਆ ਸਾਢੇ ਪੰਜ ਕਿੱਲੇ ਸੀ ਪੂਰੇ, ਸਾਢੇ ਪੰਜ ਪੰਜੇ ਬਚ ਗਏ।
ਸਾਢੇ ਪੰਜੇ ਦੇ ਪੰਜੇ ਮੱਚ ਗਏ। ਬੰਦੇ ਨੇ ਠੇਕੇ ਤੇ ਵਾਹਣ ਲਿਆ ਹੋਇਆ ਸੀ, ਅੱਸੀ ਹਜ਼ਾਰ ਨੂੰ ਠੇਕਾ ਸੀਗਾ। ਦੇਖੋ, ਸਾਢੇ ਪੰਜ ਦੇ ਅੱਸੀ ਦੇ ਹਿਸਾਬ ਨਾਲ ਲਾ ਲਓ ਸਾਹਿਬ ਵੀ ਕਿੰਨੇ ਪੈਸੇ ਬਣਦੇ ਹੈਗੇ। ਹਾਂ, ਇਹਨਾਂ ਨੂੰ ਸਰਕਾਰ ਨੂੰ ਮੁਆਵਜ਼ਾ ਦੇਣਾ ਚਾਹੀਦਾ ਤੁਰੰਤ, ਇਹ ਤੇ ਕਾਰਵਾਈ ਕਰਨੀ ਚਾਹੀਦੀ ਹੈ ਐਸਡੀਐਮ ਨੂੰ, ਡੀਸੀ ਨੂੰ, ਤਹਿਸੀਲਦਾਰਾਂ ਨੂੰ ਇਹ ਤੁਰੰਤ ਲਿਖ ਕੇ ਦੇਣਾ ਚਾਹੀਦਾ ਇਹਨਾਂ ਨੂੰ ਵੀ ਜਲਦੀ ਤੋਂ ਜਲਦੀ ਇਹਨਾਂ ਨੂੰ ਮੁਆ- ਮੁਆਵਜ਼ਾ ਦਵਾਇਆ ਜਾਵੇ। ਤੇ ਨਹੀਂ ਹੋਰ ਕੀ ਕਰੂਗਾ ਕਿਸਾਨ? ਖੁਦਕੁਸ਼ੀ ਕਰੂਗਾ, ਹੋਰ ਕੀ ਕਰੂਗਾ?
ਨਹੀਂ, ਜਿਹੜਾ ਆਹ ਕੰਟਰੋਲ ਹੋ ਗਿਆ ਕਿਤੇ ਲੱਗਦਾ ਵੀ ਇਹ ਕੁਝ ਖਾਲਾ ਕਰਕੇ ਕੰਟਰੋਲ ਹੋ ਗਿਆ?
ਹਾਂਜੀ, ਇੱਕ ਖਾਲਾ ਸੀਗਾ ਜੀ, ਇੱਕ ਪਹੀ ਸੀ ਨਾਲ, ਇਸ ਕਰਕੇ ਕੰਟਰੋਲ ਹੋ ਗਿਆ, ਨਹੀਂ ਤਾਂ ਅੱਗ ਬਹੁਤ ਲਾਟ ਲੰਮੀ ਜਾਂਦੀ ਸੀ, ਇਹ ਨੇਮੀ ਵਾਲੇ ਪਿੰਡ ਨੂੰ ਵੀ ਘੇਰ ਲੈਂਦੀ, ਇੰਨੀ ਅੱਗ ਭਿਆਨਕ ਸੀ।
ਨਹੀਂ, ਉਹ ਵੇਖੋ ਟਰੈਕਟਰ ਦੂਰ ਤੱਕ ਵੇਖੋ, ਦਸ ਕਿੱਲਿਆਂ ਦੀ ਮੀਟਰ ਤੇ ਦਿਖਾ ਦੇ ਕੈਮਰਾ ਮੈਨੂੰ ਕਹਾ ਜ਼ੂਮ ਦਿਖਾ ਕੇ ਦਿਖਾ ਦੇ, ਦਸ ਕਿਲੋਮੀਟਰ ਦੀ ਦੂਰੀ ਤੇ ਜਿਹੜੇ ਟਰੈਕਟਰ ਵਾਹੁਣ ਲੱਗ ਪਏ ਸੀ, ਸ਼ਾਇਦ ਇੱਥੋਂ ਤੱਕ
ਉਹ ਬਾਹੀ ਜਾਂਦੇ ਆ ਜੀ, ਵਾਹੁਣ ਲੱਗ ਪਏ।
ਫਿਰ ਚੱਲ ਪਈ, ਉਹ ਦੇਖੋ ਉਹ ਚੱਲ ਪਈ ਉਧਰਲੀ ਸਾਈਡ, ਉਹ ਚੱਲ
ਉਹ ਚੱਲ ਪਈ ਫੇਰ ਉਧਰੋਂ
ਉਹ ਅੱਗ ਫੇਰ ਚੱਲ ਪਈ ਹਨਾ ਇੱਧਰਲੇ ਪਾਸੇ।
ਉਧਰੋਂ ਪਿੱਛੋਂ ਫਿਰ ਚੱਲ ਪਈ, ਜਮਾਂ ਕੰਟਰੋਲ ਹੋ ਗਿਆ ਸੀ ਉਧਰੋਂ ਤਾਂ
ਨਹੀਂ, ਟਰੈਕਟਰ ਵਾਹੀ ਜਾਂਦੇ ਦੂਰੋਂ, ਐਂ ਡਰ ਸੀ ਵੀ ਇੱਥੋਂ ਤੱਕ ਕਣਕ ਆਊਗੀ।
ਆਊਗੀ ਅੱਗ ਜੀ।
ਆਊਗੀ। ਹਾਂ ਹਾਂ, ਉਹ ਤਾਂ ਹੀ ਉਹ ਨਿਆਮੀ ਵਾਲੇ ਦੀ ਹੱਦ ਵਾਹੁਣ ਲੱਗ ਗਈ ਉੱਥੇ ਵਿਹਲਾ।
ਅੱਛਾ, ਉਹ ਉਹ ਨਿਆਮੀ ਦੇ ਹੱਥ ਆ ਗਈ।
ਹਾਂ, ਨੇਮੀ ਵਾਲੀ ਦੀ ਹੱਦ ਆ ਗਈ ਜੀ, ਉਹ ਟਰੈਕ ਸਾਰੇ ਬਾਹੀ ਜਾਂਦੇ ਆ
ਹਾਂ ਹਾਂ ਹਾਂ, ਉੱਥੇ ਹੱਦ ਤੇ ਵਾਹੁਣ ਲੱਗ ਗਏ ਵੀ ਅੱਗੇ ਨਾ ਜਾਵੇ। ਹਾਂ, ਉਹ ਦੇਖੋ, ਹਾਂ
ਜਿਹੜੇ ਟਰੈਕਟਰ ਵਾਹੀ ਜਾਂਦੇ ਆ ਉਹ ਜੀ, ਉਹਨੂੰ ਐਂ ਡਰ ਆ ਵੀ ਇੱਧਰਲੇ ਪਾਸੇ ਆਜੂ, ਡਰ ਤਾਂ ਹੈਗਾ ਹੀ ਹੈਗਾ ਵੀ ਇੰਨੀ ਦੂਰ ਨਾ ਆ ਜੇ,
ਡਰ ਤਾਂ ਹੈਗਾ ਹੈਗਾ ਜੀ, ਹੈਗਾ।
ਡਰ ਹੈਗਾ ਜੀ।
ਜਿਹੜੇ ਹਿਸਾਬ ਨਾਲ ਹਾਲਾਤ ਬਣੇ ਹੋਏ ਸੀ
ਹਾਲਾਤ ਬਹੁਤ ਗੰਭੀਰ ਸੀਗੇ ਜੀ, ਬਹੁਤ ਬੁਰਾ ਹਾਲ ਸੀ। ਇਹ ਤਾਂ ਕੰਟਰੋਲ ਕੁਦਰਤੀ ਹੋ ਗਿਆ, ਹਵਾ ਰੁਕ ਗਈ, ਹਵਾ ਬਦਲ ਗਈ, ਤਾਂ ਕਰਕੇ ਕੰਟਰੋਲ ਹੋ ਗਿਆ। ਇੱਕ ਬੰਦੇ ਬਹੁਤ ਜ਼ਿਆਦਾ ਪੈ ਗਏ ਜੀ, ਹਿੰਮਤ ਕਰੀ ਟਰੈਕਟਰ ਟੁਕਟਰ ਜ਼ਿਆਦਾ ਪੈ ਗਏ, ਬਾਕੀ ਕੁਦਰਤ ਨੇ ਮਦਦ ਕਰੀ ਆਈ ਕੁਦਰਤ ਦੇ ਨਾਲ ਹੀ ਕੁਦਰਤ ਦੀ ਕਰੋਪੀ ਸੀਗੀ।
ਜੀ। ਹਾਂ, ਵੇਖੋ ਰੱਬ ਹੀ ਕਰਦਾ ਕਰਨ ਕਰਾਵਣ ਆਪੇ ਆਪ, ਕਹਿੰਦੇ ਪਰਮਾਤਮਾ ਨੇ ਕਰਨਾ ਜੋ ਕੁਛ ਕਰਨਾ ਹਨਾ। ਜਿਵੇਂ ਹੁਣ ਢੋਲੀ ਪਾਣੀ ਵਾਲੀ ਭਰੀ ਆ ਤੁਹਾਡੀ, ਪਾਣੀ ਦੀ ਵੀ ਬੜੀ ਦਿੱਕਤ ਆਉਂਦੀ ਹੋਣੀ ਆ, ਜਿਵੇਂ ਡਿੱਗੀ 'ਚ ਪਾਣੀ ਹੈ ਨਹੀਂ।
ਓਏ ਇਹਦਾ ਬਾਈ ਯਾਰ ਹੁਣ ਕੀ ਕੀਤਾ ਜਾਵੇ, ਕਿਸਾਨਾਂ ਦੀ ਗਲਤੀ ਆ ਖੇਲਾਂ ਭਰਨ। ਹਾਂ ਇਹ ਹਾਂ।
ਯਾਰ ਨਹਿਰੀ ਮਹਿਕਮੇ ਵਾਲਿਆਂ ਨੂੰ ਹੱਥ ਜੋੜ ਕੇ ਬੇਨਤੀ, ਨਹਿਰਾਂ ਸਾਰੀਆਂ ਸੁੱਕੀਆਂ ਪਈਆਂ ਬਾਈ, ਕਿਸੇ ਖਾਲੇ 'ਚ ਪਾਣੀ ਨਹੀਂਗਾ। ਆਹ ਟਾਈਮ ਦੇ ਵਿੱਚ ਚਾਹੀਦਾ ਹੈ ਪਾਣੀ ਇੱਥੇ।
ਤੇ ਨਹਿਰਾਂ ਬੰਦ ਆ, ਲਾਈਟ ਵੀ ਬੰਦ ਆ, ਚਲੋ ਉਹ ਤਾਂ ਬੰਦ ਚਾਹੀਦੀ ਹੈ ਤੇ ਨਹਿਰਾਂ ਤਾਂ ਨਹੀਂ ਬੰਦ ਚਾਹੀਦੀਆਂ। ਨਹਿਰੀ ਪਾਣੀ ਜਮਾਂ ਨਹੀਂ, ਕਿੱਥੋਂ ਬਾਲਟੀ ਭਰੂ, ਪਾਣੀ ਤਾਂ ਹੈ ਨਹੀਂਗਾ, ਕਿੱਥੋਂ ਬੁਝਾਵਾਂਗੇ ਹਾਂ, ਗਲਤ ਹੈ ਕੰਮ।
ਜੀ?
ਆਹ ਦਿਨਾਂ 'ਚ ਨਹਿਰ ਨਹੀਂ ਬੰਦ ਚਾਹੀਦੀ। ਆਏ ਸਾਲ ਕਣਕ ਵੇਲੇ ਪਾਣੀ ਬੰਦ ਹੁੰਦਾ ਨਹਿਰਾਂ ਦਾ।
ਜੀ ਜੀ ਜੀ।
ਹਾਂ
ਜੀ।
ਸੂਇਆਂ ਦੀ ਸਫਾਈ ਵੀ ਕਰਨੀ, ਸਿਆਲਾਂ 'ਚ ਕਰਨਗੇ, ਇਹਨਾਂ ਨੇ ਕਿਉਂ ਕਰੇ? ਇਹਨਾਂ ਦੇ ਥੋੜਾ ਕਹਿੰਦਾ ਪਾਣੀ ਤਾਂ ਛੱਡਣ ਤੇ ਹੁਣ ਬੁਝਾਈਏ ਕਿਵੇਂ?
ਫੌਜੀ ਸਾਹਿਬ ਕਹਿੰਦੇ ਜਿਹੜੀ ਫਾਇਰ ਬ੍ਰਿਗੇਡ ਆਈ ਸੀ, ਕਹਿੰਦੇ ਉਹਦਾ ਖਰਾਬ ਹੀ ਭੇਜਤੀ, ਅੱਖਾਂ ਪੂੰਝਣ ਆਏ ਸੀ।
ਖਰਾਬ ਹਾਂਜੀ, ਚੱਲੀ ਨਹੀਂ ਜੀ। ਉਹਦੇ ਚ ਤਾਂ ਖਣੀ ਮੈਨੂੰ ਤਾਂ ਲੱਗਦਾ ਢੋਲ ਹੀ ਰੱਖਿਆ ਹੋਣਾ ਪਾਣੀ ਦਾ, ਜਿਹੜਾ ਕਿ ਵੀ ਉਹ ਦਸ ਮਿੰਟ ਵੀ ਨਹੀਂ ਚੱਲੀ। ਉਸੇ ਵਕਤ ਹੀ ਉਹ ਕਹਿੰਦੇ ਜੀ ਪਾਣੀ ਮੁੱਕ ਗਿਆ। ਆਹ ਤਾਂ ਸਾਡੇ ਪ੍ਰਸ਼ਾਸਨ ਦਾ ਕੰਮ ਆ।
ਨਹੀਂ ਨਹੀਂ, ਜਿਹੜਾ ਮਾਨ ਸਾਹਿਬ ਕਹਿੰਦੇ ਕੁਕੜੀ ਦਾ ਮੁਆਵਜ਼ਾ ਦੇਵਾਂਗੇ, ਬੱਕਰੀ ਦਾ ਮੁਆਵਜ਼ਾ ਦੇਵਾਂਗੇ, ਗੜੇਮਾਰੀ ਹੋਈ ਹੈ, ਕੀ ਲੱਗਦਾ ਹੁਣ ਤਾਂ ਭੇਜਣ ਪਟਵਾਰੀ ਨੂੰ ਮੌਕੇ ਤੇ ਕਰਨ ਮੁਆਵਜ਼ਾ ਤੇ ਨਾਲ ਨਾਲ।
ਮੈਂ ਤਾਂ ਜੀ ਪ੍ਰਸ਼ਾਸਨ ਮੂਹਰੇ ਇਹੀ ਬੇਨਤੀ ਕਰਦਾ ਵੀ ਡੀਸੀ ਸਾਹਿਬ ਨੂੰ ਹੁਣੇ ਤੁਰੰਤ ਆ ਕੇ ਫੈਸਲਾ ਕਰਨਾ ਚਾਹੀਦਾ ਵੀ ਇਹਨਾਂ ਦਾ ਮੁਆਵਜ਼ਾ ਮਿਲੇ। ਐਸਡੀਐਮ ਨੂੰ ਆਉਣਾ ਚਾਹੀਦਾ ਇੱਥੇ ਤੁਰੰਤ, ਇੱਥੇ ਆ ਕੇ ਮੁਆਵਜ਼ਾ ਇਹਨਾਂ ਦਬਾਵੇ, ਇਹਨਾਂ ਦਾ ਕਾਰਵਾਈ ਕਰਕੇ ਲਿਜਾਵੇ। ਤਹਿਸੀਲਦਾਰ ਦਾ ਹੱਕ ਬਣਦਾ, ਕਾਨੂੰਗੋ ਦਾ ਹੱਕ ਬਣਦਾ ਇੱਥੇ ਆਉਣ ਦਾ। ਪੁਲਿਸ ਪ੍ਰਸ਼ਾਸਨ ਆ ਹੁਣ ਆਇਆ, ਦੋ ਬੰਦੇ ਇਹ ਦੇਖਦੇ ਫਿਰਦੇ ਆ ਵੀ ਕਿੰਨੀ ਬਚ ਗਈ ਆ। ਜਦ ਆ ਕੇ ਸਾਡੇ ਨਾਲ ਲੱਗਦੇ ਫਿਰ ਤੁਹਾਨੂੰ ਪਤਾ ਲੱਗਦਾ ਹੈ। ਇਹ ਸਾਡੀ ਨਕੇਲੀ ਸਰਕਾਰ ਦੀ ਆ, ਜਿਹੜਾ ਕਿ ਸੂਆ ਖਾਲੀ ਪਿਆਗਾ ਤੇ ਸੂਆ ਭਰਿਆ ਹੁੰਦਾ ਤੇ ਸਾਡਾ ਅੱਜ ਇਹ ਇੰਨਾ ਨੁਕਸਾਨ ਨਹੀਂ ਸੀ ਹੁੰਦਾ। ਇਸ ਕਰਕੇ ਪ੍ਰਸ਼ਾਸਨ ਨੂੰ ਵੀ ਬੇਨਤੀ ਕਰਦੇ ਆ ਵੀ ਕਣਕਾਂ ਦੇ ਟਾਈਮ ਤੇ ਪਾਣੀ ਕਮ ਸੇ ਕਮ ਅੱਧਾ ਸੂਆ ਦਾ ਹੋਣਾ ਚਾਹੀਦਾ।
ਇਹ ਲੱਗਦਾ ਵੀ ਇਹ ਜਿਹੜਾ ਪਿੰਡ ਬਿਲਕੁਲ ਨੇੜੇ ਸੀ, ਇਹ ਵੀ ਅੱਗ ਦੀ ਭੇਟ ਚੜ ਜਾਣਾ ਸੀ।
ਹਾਂਜੀ, ਜਮਾ ਬਿਲਕੁਲ ਚੜ ਜਾਣਾ ਸੀਗਾ ਜੀ। ਜੇ ਆਹ ਲੋਕ ਨਾ ਹੁੰਦੇ, ਪਬਲਿਕ ਨਾ ਹੁੰਦੀ, ਇਹ ਜਮਾ ਬਿਲਕੁਲ ਚੜ ਜਾਣਾ ਸੀਗਾ। ਇਹ ਉਹਨਾਂ ਦੇ ਪਸ਼ੂ ਵਿਚਾਰਿਆਂ ਦੇ ਬਾਹਰ ਖੜੇ ਆ ਗਿੱਲ ਪਰਿਵਾਰ ਦੇ, ਉਹਨਾਂ ਨੂੰ ਵੀ ਝਮੇਲ ਦੇਣਾ ਸੀ ਅੱਗ ਨੇ, ਕਿਉਂ ਅੱਗ ਐਡੀ ਭਿਆਨਕ ਸੀ, ਲੰਮੀ ਸੀ, ਜਿਹੜਾ ਕਿ ਦਸ ਫੁੱਟ ਤੇ ਇੱਕ ਲੰਮੀ ਕਤਾਰ ਜਾ ਰਹੀ ਸੀ ਅੱਗ ਦੀ। ਜੇ ਹੁਣ ਮੂਹਰੋਂ ਵੀ ਨਾ ਬਾਹਿਆ ਜਾਂਦਾ, ਇਹ ਨੇਮੀ ਵਾਲੇ ਨੂੰ ਵੀ ਅੱਗ ਟੱਪ ਜਾਂਦੀ, ਇਹ ਨੇਮੀ ਵਾਲੇ ਵੀ ਅੱਗ ਜਾਂਦੀ, ਇਹ ਵੀ ਸੀਗਾ ਨਾਲ।
ਕਿੰਨਾ ਕੁ ਰਕਬਾ ਹੁਣ ਤੱਕ ਜਿਹੜਾ ਮੱਚਿਆ ਤੇ ਕੰਟਰੋਲ ਹੋ ਗਿਆ ਜੀ?
ਰਕਬਾ ਹੋਊਗਾ ਜੀ ਡੇਢ ਸੌ ਕਿਲੋ।
ਡੇਢ ਸੌ ਕਿੱਲਾ?
ਹਾਂਜੀ, ਡੇਢ ਸੌ ਕਿੱਲਾ ਹੈਗਾ ਰਕਬਾ ਜੀ।
ਡੇਢ ਸੌ ਕਿੱਲੇ ਵਾਂਗੂ ਹੋ ਗਿਆ ਹੈਗਾ ਰਕਬਾ। ਹਾਂਜੀ।
ਤੇ ਮਤਲਬ ਕਹਿੰਦੇ ਪ੍ਰਸ਼ਾਸਨ ਦਾ ਪਿੱਛੇ ਰਿਹਾ ਤੇ ਕਹਿੰਦੇ ਤੁਸੀਂ।
ਹਾਂ, ਪ੍ਰਸ਼ਾਸਨ ਸਾਨੂੰ ਬਹੁਤ ਦਿੱਕਤ ਆਈ, ਪ੍ਰਸ਼ਾਸਨ ਨਹੀਂ ਪਹੁੰਚਿਆ ਕੋਈ ਵੀ। ਫਾਇਰ ਬ੍ਰਿਗੇਡ ਇੱਕ ਆਈ ਆ, ਉਹ ਵੀ ਸੀਗੀ ਫਾਲਟ, ਚੱਲੀ ਨਹੀਂ।
ਜਦੋਂ ਤੁਹਾਡੇ ਘਰਾਂ 'ਚ ਲੀਡਰ ਵੋਟਾਂ ਲੈਣ ਆਉਂਦੇ ਆ, ਤੁਸੀਂ ਹਰ ਵਾਰੀ ਇਹ ਚੀਜ਼ ਦੀ ਕਿਤੇ ਮੰਗ ਕਰੀ ਆ ਵੀ ਸਾਨੂੰ ਫਾਇਰ ਬ੍ਰਿਗੇਡ ਗੱਡੀ ਦਿੱਤੀ ਜਾਵੇ, ਜੈਤੋ ਡਿਵੀਜ਼ਨ ਦੋ ਦਿੱਤੀਆਂ ਜਾਣ? ਜਦੋਂ ਇਹੋ ਜਿਹਾ ਹਾਦਸਾ ਵਾਪਰਦਾ ਉਹਦੇ ਫੌਜੀ ਸਾਹਿਬ ਤੁਸੀਂ ਕਿਸਾਨ ਬੋਲਦੇ ਆ, ਕਦੇ ਪਹਿਲਾਂ ਬੋਲੇ ਇਹਦੇ ਮੁੱਦੇ ਤੇ ਕਦੇ?
ਨਹੀਂ ਬੋਲੇ ਜੀ, ਨਹੀਂ ਬੋਲੇ ਜੀ। ਇਹ ਬੋਲਣਾ ਚਾਹੀਦਾ। ਇਹ ਹੁਣ ਅਨਮੋਲ ਨੂੰ ਇੱਥੇ ਆ ਕੇ ਜਾਇਜ਼ਾ ਲੈਣਾ ਚਾਹੀਦਾ, ਜਿਹੜਾ ਕਿ ਉਹ ਅੱਬਲੀ ਤਾਂ ਚੰਡੀਗੜ੍ਹ ਨੂੰ ਭੱਜ ਗਿਆ ਹੋਊਗਾ ਵੀ ਅੱਗ ਲੱਗੀ ਤਾਂ ਮੈਨੂੰ ਕੋਈ ਗੱਲ ਨਾ ਕਹਦੇ ਇੱਥੇ ਆ ਕੇ। ਹੈਂ, ਇਹਨੂੰ ਹੱਕ ਬਣਦਾ ਉਹਦਾ ਇੱਥੇ ਆ ਕੇ। ਜਦੋਂ ਵੋਟਾਂ ਲੈ ਗਿਆ, ਇੱਕ ਦਿਨ ਨਹੀਂ ਸਾਡੇ ਕੋਠਿਆਂ 'ਚ ਆਇਆ ਉਹ। ਇਹਨਾਂ ਦਾ ਹੱਕ ਬਣਦਾਗਾ, ਇਹ ਪ੍ਰਸ਼ਾਸਨ ਦਾ ਹੱਕ ਆ, ਇਹ ਇੱਥੇ ਆ ਕੇ ਪਹੁੰਚ ਕੇ ਜਾਇਜ਼ਾ ਲੈਣ ਦਾ। ਇਹ ਜਾਇਜ਼ਾ ਅਸੀਂ ਨਹੀਂ ਲੈਣਾ, ਇਹ ਤੁਸੀਂ ਦਵਾਉਣਾਗਾ ਅਵਤਾਰ ਜੀ, ਇਹ ਜਾਇਜ਼ਾ ਤੁਸੀਂ ਦਵਾਉਣਾਗਾ, ਮੀਡੀਆ ਰਾਹੀਂ ਜਾਇਜ਼ਾ ਦਵਾਉਣਾਗਾ ਇਹ। ਠੀਕ ਹੈ ਜੀ, ਤੁਸੀਂ ਇਹਨਾਂ ਦਾ ਮੁਆਵਜ਼ਾ ਦਿੱਤਾ ਜਾਵੇ। ਮੈਂ ਇਹੀ ਦੁਬਾਰਾ ਦੁਬਾਰਾ ਬੇਨਤੀ ਕਰੀ ਜਾਂਦਾ ਵੀ ਤਹਿਸੀਲਦਾਰ ਸਾਹਿਬ, ਐਸਡੀਐਮ ਸਾਹਿਬ ਤੇ ਡੀਸੀ ਸਾਹਿਬ ਨੂੰ ਜ- ਆ ਕੇ ਜਾਇਜ਼ਾ ਲੈਣਾ ਚਾਹੀਦਾ ਵੀ ਕਿੰਨਾ ਕੀ ਹਾਲ ਆ। ਉਹ ਗਿੱਲ ਪਰਿਵਾਰ ਦੇ ਜਾ ਕੇ ਦੇਖ ਲਓ, ਉਹਨਾਂ ਦੀਆਂ ਬੁੜੀਆਂ ਦਾ ਵੀ ਰੋ ਰੋ ਬੁਰਾ ਹਾਲ।
ਦੌਰਾ ਪੈ ਰਿਹਾ ਕਹਿੰਦੇ ਪਰਿਵਾਰ ਦੇ ਮੈਂਬਰ।
ਦੌਰਾ ਪੈ ਜੇ, ਟੀਕੇ ਲੱਗੀ ਜਾਂਦੇ ਆ। ਹਾਂ, ਬੜਾ ਐਡਾ ਬੁਰਾ ਹਾਲ ਆ। ਜਿਹੜਾ ਹੁਣ ਆ ਵਾਹਣ ਸੀਗਾ ਪਿੱਛੇ ਜੇ ਦੋ ਕਿੱਲੇ ਸੀ, ਵਿਚਾਰੇ ਗਰੀਬ ਆਦਮੀ ਦੇ ਸੀਗੇ, ਤੇ ਉਹ ਦੋ ਕਿੱਲੇ ਮੱਚ ਗਏ ਸਾਰੇ, ਉਹਦੇ ਕੋਲ ਇੱਕ ਦਾਣਾ ਵੀ ਨਹੀਂ ਬਚਿਆ। ਦੱਸੋ ਕੀ ਉਹ ਅ, ਕਿੱਥੋਂ ਦ- ਖਾਊਗਾ ਉਹ ਅਵਤਾਰ ਜੀ? ਕਣਕ ਵੀ ਉਹਨੇ ਪਿਛਲੀ ਵਾਰ ਵੀ ਮੁੱਲ ਲਈ ਸੀ ਤੇ ਐਤਕੀ ਵਿਚਾਰੇ ਨੂੰ ਮੁੱਲ ਲੈਣੀ ਪਊਗੀ। ਦੱਸੋ ਕੀ ਪ੍ਰਸ਼ਾਸਨ ਦੇਊਗਾ ਇਹ? ਹੈ ਪ੍ਰਸ਼ਾਸਨ ਦਾ ਹੱਕ ਬਣਦਾ ਇੱਥੇ ਆਉਣ ਦਾ, ਪ੍ਰਸ਼ਾਸਨ ਇੱਥੇ ਆ ਕੇ ਖੜੇ ਹੀ ਨਹੀਂਗਾ।
ਬੰਦ ਦਾ ਮੁਆਵਜ਼ਾ ਦਿੱਤਾ
ਬਾਅਦ ਜਾਂ ਬਣਦਾ ਇਹਦਾ ਮੁਆਵਜ਼ਾ ਦਿੱਤਾ ਜਾਵੇ, ਸਾਡੀ ਤਾਂ ਬੇਨਤੀ ਇਹੀ ਆ।
ਕਿੰਨਾ ਕੁ ਮੁਆਵਜ਼ੇ ਦੀ ਮੰਗ ਕਰਦੇ ਆ ਤੁਸੀਂ? ਜਿਹੜਾ ਫੁੱਲ ਦਾ ਫੁੱਲ ਮੁਆਵਜ਼ਾ ਮਿਲਣਾ ਚਾਹੀਦਾ, ਇੱਕ ਦਾਣਾ ਵੀ ਨਹੀਂ ਬਚਿਆ ਇੱਥੇ ਤਾਂ।
ਦੇਖੋ ਜੀ, ਦੇ ਘੱਟ ਤੋਂ ਘੱਟ ਪੰਜਾਹ ਹਜ਼ਾਰ ਤੱਕ ਕਿੱਲੇ ਨੂੰ ਮਿਲਣਾ ਚਾਹੀਦਾ। ਪੰਜਾਹ ਹਜ਼ਾਰ ਤੋਂ ਘੱਟ ਤਾਂ ਕਿਉਂ, ਅੱਸੀ ਹਜ਼ਾਰ ਨੂੰ ਤਾਂ ਅਗਲੇ ਨੇ ਠੇਕੇ ਤੇ ਲੈ ਰੱਖੀ ਆ। ਪੰਜਾਹ ਹਜ਼ਾਰ ਦਾ ਤਾਂ ਹੱਕ ਬਣਦਾ ਗਵਰਨਮੈਂਟ ਦਾ ਮੁਆਵਜ਼ਾ ਦੇਣ ਦਾ। ਇਸ ਕਰਕੇ ਬੇਨਤੀ ਆ ਵੀ ਪੰਜਾਹ ਹਜ਼ਾਰ ਤਾਂ ਜ਼ਰੂਰ ਦਿਓ।
ਫੌਜੀ ਸਾਹਿਬ, ਅਹ, ਕੀ ਲੱਗਦਾ ਵੀ ਇਹ ਸਰਕਾਰ ਤੁਹਾਨੂੰ ਮੁਆਵਜ਼ਾ ਦੇ ਦੂ? ਜਿਹੜੇ ਗੜੇਮਾਰੀ ਦਾ ਕਿਸਾਨਾਂ ਨੂੰ ਅਜੇ ਤੱਕ ਮੁਆਵਜ਼ਾ ਨਹੀਂ ਮਿਲਿਆ, ਉਹਨਾਂ ਨੇ ਰੋਡ ਰੋਕ ਕੇ ਤਹਿਸੀਲਾਂ 'ਚ ਧਰਨੇ ਲਾਏ। ਉਦੋਂ ਤਾਂ ਚਲੋ ਏਰੀਆ ਬਹੁਤ ਲੰਬਾ ਸੀ, ਸਰਕਾਰ ਕਹਿੰਦੀ ਸਾਡੇ ਕੋਲ ਇੰਨੇ ਪੈਸੇ ਹੈ ਨਹੀਂਗੇ, ਅਸੀਂ ਕਿੱਥੋਂ ਤੁਹਾਨੂੰ ਦੇ ਦਈਏ। ਕੀ ਲੱਗਦਾ ਵੀ ਇਹ ਤੁਹਾਨੂੰ ਮੁਆਵਜ਼ਾ ਦੇ ਦੂਗੀ ਸਰਕਾਰ ਤੇ ਇਸੇ ਤਰ੍ਹਾਂ ਜਿਵੇਂ ਪਿੱਛੇ ਲਾਰੇ 'ਚ ਰੱਖਿਆ ਐਤਕੀ ਵੀ ਲਾਰੇ 'ਚ ਰੱਖੂਗੀ?
ਇਹ ਤਾਂ ਜੀ ਸਰਕਾਰ ਲੋਲੋ ਪੋਪ ਕਰਦੀ ਆ, ਇਹ ਮੁਆਵਜ਼ਾ ਨਹੀਂ ਦਿੰਦੀ ਗੀ। ਇਹ ਤਾਂ ਗੱਲਾਂ ਦੀਆਂ ਗੱਲਾਂ ਗਲੇੜ ਬਣਾਉਂਦੀ ਆ। ਉੱਥੇ ਭਗਵੰਤ ਮਾਨ ਚੁਟਕਲੇ ਵਜਾਈ ਜਾਂਦਾ ਗਾ ਐ ਬੈਠਾ, ਤੇ ਕਿਸੇ ਦਾ ਕੋਈ ਕੰਮ ਨਹੀਂ ਹੁੰਦਾਗਾ। ਕਿਸੇ ਦਾ ਕੋਈ ਜੇ ਜਾ ਵੜੋ ਤਹਿਸੀਲ ਚ ਜਾ ਵੜੋ, ਪ- ਕਿਤੇ ਵੀ ਜਾ ਵੜੋ, ਕੋਈ ਕੰਮ ਨਹੀਂ ਹੁੰਦਾ। ਜੇ ਪੁਲਿਸ ਪੁਲਿਸ ਪ੍ਰਸ਼ਾਸਨ ਕੋਲੇ ਜਾ ਵੜੋ, ਉਹ ਵੀ ਨਹੀਂ ਕਰਦੇ। ਜੇ ਮੈਂ ਬਲਾਕ ਦਾ ਪ੍ਰਧਾਨ ਆ, ਜਾ ਕੇ ਮੈਂ ਆਪਦਾ ਹਕੀਕਤ ਦੱਸੂਗਾ ਤਾਂ ਤਾਂ ਸੰਗ ਨੀਵੇਂ ਹੋ ਜਾਣ, ਤੇ ਨਹੀਂ ਤਾਂ ਉਹ ਆਪਦੇ ਧੌਂਸ ਨਾਲ ਕਹਿਣਗੇ ਵੀ ਰੁਪਈਆ ਦੋ ਚਾਰ ਸੌ ਦੇ ਕੇ ਜਾ। ਇਹ ਹਾਲ ਆ ਇੱਥੇ। ਇਹ ਆਦਾ ਸੀ ਨਾ ਭ੍ਰਿਸ਼ਟਾਚਾਰ ਮੈਂ ਬੰਦ ਕਰ ਦੂੰਗਾ, ਇਹ ਭਗਵੰਤ ਮਾਨ ਦਾ ਕੰਮ ਆ ਇਹ।
ਅ- ਹਾਲਾਤ ਇਹੋ ਜਿਹੇ ਬਣੇ ਹੋਏ ਆ ਜਿਵੇਂ ਤੁਸੀਂ ਹੁਣ ਗੱਲ ਕਰ ਰਹੇ ਹੋ, ਤੁਹਾਤੋਂ ਵੀ ਗੱਲ ਨਹੀਂ ਹੁੰਦੀ ਪੂਰੀ।
ਹਾਂਜੀ,
ਤੁਹਾਡਾ ਸਰੀਰ ਕੰਬੀ ਜਾਂਦਾ ਵੀ ਗੱਲ ਸੁਣ ਕੇ, ਇੰਨੇ ਭਾਵੁਕ ਹੋਏ ਪਏ ਆ ਵੀ ਗੱਲ ਨਹੀਂ ਹੁੰਦੀ ਹਰੇਕ ਬੰਦੇ ਤੋਂ।
ਹਾਂਜੀ ਹਾਂਜੀ ਹਾਂਜੀ। ਦੇਖੋ ਜੀ, ਮੈਂ ਜਦੋਂ ਅੱਗ ਲੱਗੀ ਸੀ ਮੈਂ ਉਸੇ ਵਾਸਤੇ ਭੱਜਿਆ, ਮੈਂ ਗੁਰਦੁਆਰਾ ਸਾਹਿਬ ਜਾ ਕੇ ਹੋਕਾ ਦਿੱਤਾ। ਹੋਕਾ ਦੇ ਕੇ ਮੈਂ ਦਵਾ ਦਾ ਫਿਰ ਇੱਧਰ ਨੂੰ ਆਇਆ ਜਿੱਧਰ ਅੱਗ ਲੱਗੀ ਸੀਗੀ। ਮੈਂ ਉੱਧਰ ਆ ਕੇ ਪਿੰਡ ਨੂੰ ਰੋਕਿਆ, ਮੈਂ ਕਿਹਾ ਵੀ ਪਿੰਡਾ ਤੁਸੀਂ ਵਿੱਚ ਨਾ ਆ ਜਾਓ ਕਿਤੇ। ਟਰੈਕਟਰ ਵਾਲਿਆਂ ਨੂੰ ਰੋਕਿਆ, ਟਰੈਕਟਰ ਵਾਲੇ ਵਿਚਾਲੇ ਜਮਾ ਵਿਚਾਲੇ ਜਾ ਵੜੇ। ਜਦੋਂ ਫਾਇਰ ਬ੍ਰਿਗੇਡ ਦੀ ਗੱਡੀਆਂ ਆਈਆਂ ਆਈਆਂ ਉਦੋਂ ਗੱਡੀ ਆਈ ਆ, ਉਹਦੇ ਤਾਂ ਖਣੀ ਇੱਕ ਢੋਲ ਜਿਹਾ ਰੱਖਿਆ ਹੋਇਆ ਪਾਣੀ ਦਾ, ਜਦੋਂ ਅੱਗ ਬੁਝਾਉਣ ਲੱਗੀ ਉਹਦੀ ਉਹ ਬੰਦ ਹੋ ਗਈ।
ਤੇ ਸਰ ਜੀ, ਕਿਵੇਂ ਦੇਖੋਗੇ ਜਿਹੜੇ ਇਹ ਕੋਠੇ ਮਾਲਾ ਸਿੰਘ ਦਾ ਕਹਿੰਦੇ ਵੀ ਸੌ ਕਿੱਲੇ ਦੇ ਤਕਰੀਬਨ ਜਿਹੜਾ ਰਕਬਾ ਮੱਚ ਸੜ ਕੇ ਸੁਆਹ ਹੋ ਗਿਆ, ਕਿਵੇਂ ਦੇਖਦੇ ਹੋ ਤੁਸੀਂ ਇਹ ਚੀਜ਼ ਨੂੰ?
ਦੇਖੋ ਕਿ ਮਤਲਬ ਕਿ ਜਿਸ ਤਰ੍ਹਾਂ ਕਿ ਇਹਨਾਂ ਦੇ ਦੱਸਣ ਦੇ ਮੁਤਾਬਕ ਹੀ ਆ ਕਿ ਹਵਾ ਕਾਫੀ ਚੱਲ ਰਹੀ ਆ, ਕਿਤੇ ਚੰਗਿਆੜੀ ਚੰਗੂੜੀ ਪੈ ਗਈ ਕੋਈ, ਜਿਹਦੇ ਨਾਲ ਕਾਫੀ ਨੁਕਸਾਨ ਹੋਇਆ ਆ। ਕੁਛ ਖੜੀ ਕਣਕ ਸੀ ਕਾਫੀ ਸੀ ਤੇ ਵੱਢੀ ਹੋਈ ਸੀ, ਉਹ ਵੀ ਨੁਕਸਾਨ ਹੋਈ ਆ। ਬਾਕੀ ਇਹ ਤਾਂ ਹੁਣ ਮਾਲ ਮਹਿਕਮਾ ਦੱਸ ਸਕਦਾ ਕਿੰਨਾ ਨੁਕਸਾਨ ਹੋਇਆ। ਚਲੋ ਇਹਨਾਂ ਦੀ ਮਿਹਨਤ ਸਦਕਾ ਬਾਕੀ ਜਿਹੜੀ ਅੱਗ ਬੁਝਾ ਲਈ ਗਈ ਹੈ, ਕਾਬੂ ਪਾ ਲਿਆ ਗਿਆ।
ਜੀ।
ਇੱਕ ਗੱਡੀ ਕਹਿੰਦੇ ਫਾਇਰ ਬ੍ਰਿਗੇਡ ਦੀ ਜਿਹੜੀ ਪਹੁੰਚੀ ਸੀ ਇੱਥੇ, ਉਹ ਆਈ ਹੈ ਸਿਰਫ ਇੱਕ ਵਿਖਾਵੇ ਖਾਤਰ ਆਈ ਹੈ, ਨਾ ਤਾਂ ਉਹ 'ਚ ਪਾਣੀ ਸੀ ਨਾ ਉਹ ਚੱਲਦੀ ਸੀ। ਉਹ ਫਿਰ ਆਈ ਸੀ ਤੇ ਕੀ ਲੈਣ ਆਈ ਸੀ?
ਨਹੀਂ, ਮੈਨੂੰ ਇਹਦੇ ਬਾਰੇ ਨਹੀਂ ਪਤਾ। ਉੱਦਾਂ ਵੈਸੇ ਅਸੀਂ ਇੱਕ ਫਾਇਰ ਬ੍ਰਿਗੇਡ ਪੱਕੀ ਇੱਥੇ ਰੱਖੀ ਆ ਜੈਤੋ। ਪਹਿਲਾਂ ਵੀ ਕਿਤੇ ਉਹਨਾਂ ਨੂੰ ਇੰਟੀਮੇਸ਼ਨ ਆਈ, ਢਿਲਵਾਂ ਸਾਈਡ ਕਿਤੇ ਅੱਗ ਲੱਗੀ ਸੀਗੀ, ਉਹ ਉਧਰ ਗਈ ਸੀਗੀ, ਫਿਰ ਉਹ ਉੱਥੋਂ ਵੀ ਬੁਝਾ ਕੇ ਇੱਧਰ ਵਾਪਸ ਆ ਗਈ। ਹੋ ਸਕਦਾ ਪਾਣੀ ਘੱਟ ਹੋਵੇ, ਦੁਬਾਰਾ ਲੈਣ ਚੱਲ ਗਈ ਹੋਵੇ।
ਜੀ ਜੀ ਜੀ।
ਹਾਂਜੀ
ਇਹ ਕਿਸਾਨ ਕਹਿੰਦੇ ਵੀ ਸਾਡਾ ਜਾਣੀ ਕਿ ਮੁਆਵਜ਼ਾ ਪੂਰੇ ਦਾ ਪੂਰਾ ਦਵਾਇਆ, ਜਿਹੜੀ ਤੁਹਾਡੀ ਤੁਸੀਂ ਵੀ ਸਿਫਾਰਿਸ਼ ਕਰੋਗੇ ਇਸ ਚੀਜ਼ ਦੀ?
ਬਿਲਕੁਲ, ਅਸੀਂ ਤਾਂ ਇਹਨਾਂ ਦੇ ਨਾਲ ਆ ਜੀ, ਹਰ ਵੇਲੇ ਹਰ ਕੰਮ 'ਚ ਨਾਲ ਆ, ਸਪੋਰਟ ਕਰਦੇ ਆ ਪੂਰੀ। ਬਾਕੀ ਸਿਵਲ ਪ੍ਰਸ਼ਾਸਨ ਦਾ ਕੰਮ ਆ ਸਾਰਾ, ਗਰਦੌਰੀਆਂ ਦੇਖਣੀਆਂ ਜਾਂ ਹੋਰ ਕੋਈ ਜਿਹੜੀ ਫਾਰਮੈਲਿਟੀ ਹੁੰਦੀ ਉਹਨਾਂ ਦੀ ਹੁੰਦੀ।
ਜੀ ਜੀ।
ਡਿਪਟੀ ਸਾਹਿਬ, ਤੁਸੀਂ ਇਹ ਗੱਲ ਕਹੋਗੇ ਡੀਸੀ ਸਾਹਿਬ ਨੂੰ ਜਾਂ ਆਪਣੇ ਐਸਐਸਪੀ ਸਾਹਿਬ ਨੂੰ ਵੀ ਜਾ ਕੇ ਦੇਖ ਸਕਦੇ ਹੋ, ਜਾਇਜ਼ਾ ਲੈ ਸਕਦੇ ਹੋਗੇ, ਇਸ ਗੱਲ ਦਾ ਤੁਸੀਂ ਜਾਇਜ਼ਾ ਦਵਾ ਸਕਦੇ ਹੋਗੇ?
ਬਿਲਕੁਲ ਜੀ, ਆ ਦੇਖੋ ਮੈਂ ਤੁਹਾਡੇ ਸਾਹਮਣੇ ਦੱਸਣ ਲੱਗਾ, ਤੁਹਾਨੂੰ ਦੱਸਣ ਲੱਗਾ ਸਾਰੀ ਗੱਲ ਦੱਸਾਂਗੇ ਆਪਾਂ।
ਠੀਕ ਆ, ਠੀਕ ਠੀਕ ਹੈ,
ਤਾਂ ਗੱਲ ਹਰ ਮਿੰਟ ਮਿੰਟ ਦੀ ਖਬਰ ਆਪਾਂ ਸੀਨੀਅਰ ਅਫਸਰ ਨੂੰ ਪਹੁੰਚਾਈਦੀ ਆ, ਚਾਹੇ ਚਾਹੇ ਸਿਵਲ ਪ੍ਰਸ਼ਾਸਨ ਦਾ ਕੰਮ ਹੋਵੇ, ਚਾਹੇ ਪਬਲਿਕ ਦਾ ਕੋਈ ਵੀ ਕੰਮ ਹੋਵੇ, ਤੇ ਅਸੀਂ ਪਹਿਲ ਦੇ ਆਧਾਰ ਤੇ ਆਪਣੇ ਸੀਨੀਅਰ ਅਫਸਰਾਂ ਨੂੰ ਇਹਦੇ ਬਾਰੇ ਦੱਸਦੇ ਹਾਂ।
ਠੀਕ ਠੀਕ ਹੈ ਜੀ, ਸਾਡਾ ਵੀ ਹੱਕ ਬਣਦਾ ਜੀ।
ਇਹ ਕਿੰਨਾ ਵਾਹਣ ਆ ਜਿਹੜਾ ਹੁਣ ਇਸ ਵਕਤ ਸੜ ਕੇ ਜਿਹੜਾ ਸੁਆਹ ਹੋ ਗਿਆ?
ਇਹ ਡੇਢ ਸੌ ਕਿੱਲੋ ਤੋਂ ਵੱਧ ਹੋਊਗਾ ਜੀ।
ਡੇਢ ਸੌ ਕਿੱਲੇ ਦਾ
ਹਾਂ, ਖੜੀ ਕਣਕ ਜਿਹੜੀ ਸੜ ਕੇ ਤਬਾਹ ਹੋ ਗਈ ਹੈ ਜੀ।
ਸੜ ਕੇ ਸੁਆਹ ਹੋ ਗਈ।
ਇਹ ਕਿੰਨੇ ਕਿੰਨੇ ਘਰ ਹੈ ਜੀ ਇਹ 'ਚ?
ਹਾਂਜੀ ਜੀ, ਇਹ ਤਕਰੀਬਨ ਦਸ ਘਰ ਹੋਣਗੇ ਜੀ। ਇਹ ਉਹ ਦਸੇ ਘਰ ਆ ਜਿਹੜੇ ਵਾਹ ਠੇਕੇ ਤੇ ਲਏ ਵੇ ਆ ਜਿਨ੍ਹਾਂ ਦੇ, ਤੇ ਜਿਹੜੇ ਆਮ ਆਦਮੀ ਬੰਦੇ ਆ, ਆਮ ਕਿਸਾਨ ਆ, ਜਿਹੜੀ ਆਮ ਕਿਸਾਨ ਆ ਜੀ।
ਜੀ, ਜਿਹੜੇ ਆਮ ਆਮ ਘਰ, ਆਮ ਕਿਸਾਨ ਨੇ।
ਇਹਦੇ ਵਿੱਚ ਕੋਈ ਤਰਨਾੜ ਕਿਸਾਨ ਹੈ ਨਹੀਂ ਵੀ ਜਿਹਦੇ ਕੋਲ ਕੋਈ ਸੌ ਕਿੱਲਾ ਹੋਵੇ।
ਇਹ ਲੱਗਦਾ ਕਿ
ਪੰਜ ਤੋਂ ਸੱਤ ਕਿੱਲੇ ਵਾਹਣ ਵਾਲੇ ਕਿਸਾਨਾਂ ਦੇ ਵਿੱਚ, ਠੀਕ ਹੈ, ਜੋ ਠੇਕੇ ਤੇ ਵਾਹਣ ਲੈਂਦੇ ਆ, ਇਹੀ ਸਾਰੇ ਕਿਸਾਨ ਆ ਵਿੱਚ।
ਜੀ ਜੀ ਇਹ ਲੱਗਦਾ ਕਿਤੇ ਨਾ ਕਿਤੇ ਸਰਕਾਰ ਮੁਆਵਜ਼ੇ ਵਿੱਚ ਵੀ ਗੜਬੜ ਕਰ ਜਾਂਦੀ ਹੈ, ਜਿਹੜੇ ਤਗੜੇ ਹੁੰਦੇ ਉਹ ਮੁਆਵਜ਼ਾ ਪਵਾ ਜਾਂਦੇ, ਜਿਹੜੇ ਪੰਜ ਚਾਰ ਕਿੱਲੇ ਹੁੰਦੇ ਉਹ ਵਿਚਾਰੇ ਰਹਿ ਜਾਂਦੇ ਆ।
ਇਹ ਤਾਂ ਹੋ ਵੀ ਸਕਦਾ ਜੀ, ਇਹ ਤਾਂ ਪਤਾ ਹੀ ਆਪਾਂ ਨੂੰ ਜੀ।
ਹੈ
ਪਰ ਖਾਸ ਕਰਕੇ ਕੋਈ ਸਾਡੀ ਬੇਨਤੀ ਆ ਵੀ ਇਹ ਜਿੰਨੇ ਵੀ ਅੱਗ ਖੜ ਕੇ ਵੇਖ ਕਰਕੇ ਪੂਰਾ ਇੰਤਜ਼ਾਮ ਇਹਨਾਂ ਨੂੰ ਮੁਆਵਜ਼ਾ ਦਿੱਤਾ ਜਾਵੇ।
ਇਹ ਲੱਗਦਾ ਕਿਤੇ ਨਾ ਕਿਤੇ ਜਿਹੜੇ ਪਿਛਲੇ ਵਾਰੀ ਵੀ ਹੁਣ ਗੜੇਮਾਰੀ ਹੋਈ ਸੀ, ਅਜੇ ਤੱਕ ਉਹਨਾਂ ਦਾ ਮੁਆਵਜ਼ਾ ਨਹੀਂ ਮਿਲਿਆ, ਤੇ ਸਰਕਾਰ ਇਹਨਾਂ ਨੂੰ ਇਹਨਾਂ ਦਾ ਕੀ ਹੱਲ ਕਰੂ?
ਵੇਖੋ ਜੀ, ਸਰਕਾਰ ਕੀ ਹੱਲ ਕਰ ਸਕਦੀ ਆ, ਸਾਡੇ ਤਾਂ ਕੋਈ ਮਿਲਿਆ ਨਹੀਂ ਗੜੇਮਾਰੀ ਦਾ ਜੀ। ਸਭ ਕੁਝ ਸੱਚਾ ਲਿਖਾਇਆ ਸੀ ਇਹ ਤੋਂ ਪਹਿਲਾਂ ਜੀ। ਹੁਣ ਕੀ ਕਹਿ ਸਕਦੇ ਵੀ ਮਿਲੇ ਕਿ ਨਾ ਮਿਲੇ। ਪਰ ਸਾਡੀ ਅਸੀਂ ਹਰੇਕ ਸਰਕਾਰ ਨੂੰ ਬੇਨਤੀ ਕਰਦੇ ਹਾਂ ਵੀ ਜਿੰਨੀ ਵੀ ਇਹ ਅੱਗ ਲੱਗੀ ਆ ਖੜੀ ਕਣਕ ਨੂੰ, ਉਹਨਾਂ ਨੂੰ ਮੁਆਵਜ਼ਾ ਪੂਰਾ ਦਿੱਤਾ ਜਾਵੇ।
ਵੀ ਜਦੋਂ ਇਹ ਅੱਗ ਲੱਗੀ ਹੈ, ਘੱਟ ਤੋਂ ਘੱਟ ਜਿੰਨੇ ਇੱਥੋਂ ਦੇ ਲਾਗੇ ਵੇ ਕਿਤੇ ਪਿੰਡ ਆ, ਸੱਤ ਅੱਠ ਦਸ ਪਿੰਡ, ਡੇਲਿਆਂ ਵਾਲੀ, ਸਰਾਵਾਂ, ਗੁਰੂਸਰ, ਨਿਆਮੀ ਵਾਲਾ, ਬਹਿਬਲ, ਕੋਠੇ ਮਾਲਾ ਸਿੰਘ, ਕੇਰਾ ਸਿੰਘ ਵਾਲੇ, ਜਿੱਥੋਂ ਤੱਕ ਲੋਕਾਂ ਨੂੰ ਪਤਾ ਲੱਗਿਆ, ਲੋਕ ਆਪੋ ਆਪਣੇ ਟਰੈਕਟਰ ਲੈ ਕੇ ਆਪੋ ਆਪਣੇ ਸਾਧਨਾਂ ਤੇ ਮੋਟਰਸਾਈਕਲਾਂ ਤੇ ਲੋਕ ਪਹੁੰਚੇ ਆ।
ਹਾਂਜੀ ਹਾਂ ਹਾਂਜੀ
ਪਤਾ ਵੀ ਜਿਸ ਪਰਿਵਾਰ ਦੇ ਘਰ ਦੇ ਅੱਜ ਅੱਗ ਲੱਗੀ ਹੈ, ਘਰੇ ਹੀ ਕਵਾਂਗੇ ਕਿਉਂਕਿ ਉਹਦੇ ਹੁਣ ਦਾਣੇ ਸੀ, ਦਾਣੇ ਤਾਂ ਰਹਿ ਹੀ ਨਹੀਂ ਗਿਆ, ਵੀ ਲੋਕਾਂ ਨੇ ਆ ਕੇ ਜਾਣੀ ਕਿ ਸਹਿਯੋਗ ਦਿੱਤਾ ਹੈ।
ਹਾਂਜੀ, ਘਰੇ ਲੱਗੇ ਜੀ, ਘਰੇ। ਹਾਂ, ਨਾ ਖਤਮ ਹੋ ਗਿਆ ਜੀ। ਹਾਂ, ਦੱਸਿਆ ਸਰਪੰਚ ਸਾਹਿਬ ਨੇ ਪੱਚੀ ਪੱਚੀ ਕਿੱਲੇ ਠੇਕੇ ਲਏ ਆ, ਸਾਰੀ ਮੱਚ ਗਈ ਵਿਚਾਰਿਆਂ ਦੀ। ਕੀ ਕਰਨਗੇ, ਤੁਹਾਡੇ ਠੇਕਾ ਭਰਨਗੇ? ਬਹੁਤ ਬੁਰਾ ਹਾਲ ਹੋ ਗਿਆ। ਪਹਿਲਾਂ ਤੜਕੇ ਸਾਡੇ ਸਰਾਮੀ ਲੱਗ ਗਈ ਤਾਂ ਬਚ ਗਈ, ਹੁਣ ਆਪਣੇ ਢਲਵੀਂ ਬਹੁਤ ਬੁਰਾ ਹਾਲ ਹੈ, ਸੱਤ ਸੱਠ ਸੌ ਕਿੱਲਾ ਉੱਥੇ ਮੱਚ ਗਿਆ। ਇਹਦਾ ਜੇ ਜੀਵਨ ਕਾਇਮ ਹੈ, ਜਿਹੜੇ ਬੰਦੇ ਆਪ ਭੱਜੇ ਤੁਰੇ ਫਿਰਦੇ ਆ ਕਿਸਾਨ, ਫੇਰ ਕਿਹੜਾ ਤਾਂ ਅੱਗ ਹੀ ਨਹੀਂ ਬੁਝਦੀ ਗੀ।
ਜਿਹੜੀ ਬਾਈ ਫਾਰੂ ਗੇਟ ਆਈ ਹੈ ਨਾ, ਮਤਲਬ ਜੇ ਅਸੀਂ ਫੋਨ ਲਾਇਆ, ਜਿਹੜੀ ਜਿਹੜੀ ਫਾਇਰ ਬ੍ਰਿਗੇਡ ਆਈ ਆ, ਉਹਦੇ ਤਾਂ ਵੀਹ ਲੀਟਰ ਪਾਣੀ ਨਹੀਂ ਹੋਣਾ। ਪਹਿਲਾਂ ਉੱਥੇ ਖੜ ਗਈ, ਫਿਰ ਇੱਥੇ ਖੜ ਗਈ। ਜੇ ਫਾਇਰ ਬ੍ਰਿਗੇਡ ਸਹੀ ਹੋਵੇ ਤਕਰੀਬਨ ਅੱਗ ਤਾਂ ਬਹੁਤ ਸਕਦੀ ਹੈ ਨਾ।
ਇੱਥੇ ਅੱਗ ਉਹਨੂੰ ਢਿੱਲ ਮਿਲੇਗੀ,
ਤੇ ਜਦੋਂ ਸਰਕਾਰ ਜਦੋਂ ਸਰਕਾਰ ਝੋਨੇ ਨੂੰ ਕੋਈ ਕਿਸਾਨ ਅੱਗ ਲਾਉਂਦਾ ਤੇ ਉਦੋਂ ਸੈਂਟੀਮੀਟਰ ਵੇਚ ਲੈਂਦੇ ਆ, ਆਪਣਾ ਅੱਗ ਲਾਉਂਦੇ, ਉਦੋਂ ਸਾਰਾ ਮਹਿਕਮਾ ਆਉਂਦਾ।
ਸਾਡੇ ਸੈਟਲਾਈਟ ਤੇ ਤੁਹਾਡਾ ਹੁਣ ਸੈਟਲਾਈਟ ਕਿੱਥੇ ਆ ਪ੍ਰਧਾਨ ਜੀ?
ਕੋਈ ਵੀ ਨਹੀਂ, ਹੁਣ ਮਹਿਕਮਾ ਨਹੀਂ ਆਉਂਦਾ ਇੱਥੇ। ਹੁਣ ਆ ਕੇ ਮਹਿਕਮਾ ਚੈੱਕ ਕਰੇ, ਕਿਸਾਨਾਂ ਨਾਲ ਗੱਲ ਕਰੇ ਆ ਕੇ, ਕੋਈ ਵਿਚਾਰਿਆਂ ਨੂੰ ਮੁਆਵਜ਼ਾ ਮਿਲ ਜੇ, ਸਾਰੇ ਨੇ ਗਰੀਬ ਰੜੇ ਜਾਣਗੇ।
ਇੱਕ ਮੈਂ ਗੱਲ ਇਹ ਕਹਿਣਾ ਵੀ ਜਿਹੜੇ ਕਿਸਾਨ ਆ ਸਾਡੇ ਵੀਰ ਭਰਾ, ਉਹਨਾਂ ਨੂੰ ਆਪੋ ਆਪਣੀਆਂ ਜਿਹੜੇ ਪਾਣੀ ਵਾਲੀਆਂ ਖੇਲਾਂ ਬਣੀਆਂ ਖੇਤਾਂ ਦੇ ਵਿੱਚ, ਉਹ ਭਰ ਕੇ ਖਾਲ ਭਰ ਕੇ ਰੱਖਣੇ ਚਾਹੀਦੇ ਆ। ਪਤਾ ਵੀ ਇਹ ਜਿਹੜੇ ਹਾਲਾਤ ਕਦੋਂ ਵੀ ਵਾਪਰ ਸਕਦੇ ਆ।
ਬਾਈ ਜੀ, ਬਾਈ ਜੀ ਤੁਹਾਨੂੰ ਦੱਸਦੇ ਆ, ਆਪਾਂ ਕਹਿੰਦੇ ਵੀ ਪ- ਇੱਕ ਮਿੰਟ ਕਰੋ ਯਾਰ,
ਪਹਿਲਾਂ ਦੂਜੀ ਗੱਲ ਤਾਂ
ਸਰਕਾਰ ਨੂੰ ਚਾਹੀਦਾ ਸੂਇਆਂ 'ਚ ਪਾਣੀ ਛੱਡਣਾ, ਹਰੇਕ ਖਾਲੇ ਦੇ ਵਿੱਚ ਪਾਣੀ ਜਾਵੇ, ਸੂਏ ਦੇ ਪਾਣੀ ਵਿੱਚ ਹੋਵੇ ਤਾਂ ਲੋਕਾਂ ਨੂੰ ਬੁਝਾਉਣਾ ਸੌਖਾ।
ਵੀ ਜਿਹੜਾ ਕਿ ਹੈਗਾ ਨਾ ਪ੍ਰਬੰਧ, ਕਿਸਾਨ ਕਿੱਥੇ ਕਿੱਥੇ ਪ੍ਰਬੰਧ ਕਰਨਗੇ? ਕਰਜ਼ਦਾਰ ਤਾਂ ਹੋਏ ਪਿਆ, ਅੱਸੀ ਹਜ਼ਾਰ ਨੂੰ ਠੇਕੇ ਤੇ ਲਿਆ ਯਾਰ, ਕਿੰਨੇ ਟਰੈਕਟਰ ਲੱਗੇ, ਕਿੰਨੀ ਜ਼ਮੀਨ ਮੱਚ ਗਈ।
ਨਹੀਂ ਪ੍ਰਧਾਨ ਜੀ, ਮੈਂ ਐ ਨਹੀਂ ਗੱਲ ਕਹਿੰਦਾ, ਮੈਂ ਕਹਿੰਦਾ ਵੀ ਜਿਹੜੇ ਖੇਲਾਂ ਪਾਣੀ ਵਾਲੀਆਂ ਉਹ ਭਰ ਕੇ ਰੱਖੀਆਂ ਜਾਣ, ਖਾਲਾਂ ਦੇ ਲੜ ਛੱਡ ਹੂੰ
ਕੀ ਪਾਣੀ ਵਾਲੀਆਂ ਗੱਡੀਆਂ ਆ ਇੱਕ ਲਾਈਟ ਹੀ ਹੈ ਨਹੀਂ, ਲਾਈਟ ਹੈ ਨਹੀਂ, ਕਿੱਥੇ ਲਾਈਟ? ਸੂਏ ਸੂਏ 'ਚ ਪਾਣੀ ਹੈ ਨਹੀਂ, ਕਿਸਾਨ ਕਿੱਧਰ ਨੂੰ ਜਾਣ? ਆ ਨਾ ਬਿਲਕੁਲ ਲਾਈਟ ਬੰਦ ਆ, ਗੱਡੀ ਆਈ ਸੀ ਇੱਕ ਖਰਾਬ ਹੋ ਗਈ।
ਲੜ ਜਮਣ ਛੱਡ ਦੇ।
ਘੱਟੋ ਘੱਟ ਇਹ ਕਿਸਾਨਾਂ ਨੂੰ ਘੱਟੋ ਤੋਂ ਘੱਟ ਪੰਜਾਹ ਹਜ਼ਾਰ ਦਾ ਮੁਆਵਜ਼ਾ ਮਿਲਣਾ ਚਾਹੀਦਾ ਨਾ।
ਸੂਇਆਂ ਚੋਂ ਪਾਣੀ ਦੇ ਦੇਣ, ਸੂਇਆਂ 'ਚ ਹੀ ਦੇ ਦੇਣ।
ਅੱਜ ਕਿਸਾਨ ਦੁਖੀ ਹੈ।
ਵੀਹ ਵੀਹ ਫੁੱਟ ਤਾਂ ਇੰਨਾ ਸੇਕ ਸੀ, ਨੇੜੇ ਤਾਂ ਹੋਣ ਨਹੀਂ ਦਿੰਦੀ ਅੱਗ, ਪਾਣੀ ਆਪਾਂ ਕਿਵੇਂ ਕਰ ਲਾਂਗੇ?
ਹਵਾ ਵੀ ਤੇਜ਼ ਸੀ।
ਕਮ ਸੇ ਕਮ ਸੂਆ ਅੱਧਾ ਤਾਂ ਛੱਡਣਾ ਚਾਹੀਦਾ ਗੌਰਮੈਂਟ ਨੂੰ, ਵੀ ਜਿਹੜਾ ਕੋਈ ਆਪਦੇ ਖਾਲਿਆਂ ਦੇ ਵਿੱਚ ਪਾਣੀ ਹੋ ਜੇ, ਜਿਹੜਾ ਪ੍ਰਸ਼ਾ ਇਹਦਾ ਕੰਟਰੋਲ ਕਰ ਲੇ। ਪਾਣੀ ਤਾਂ ਉਹਨਾਂ ਨੇ ਵਿੱਚ ਬਿਲਕੁਲ ਹੀ ਨਹੀਂ ਛੱਡਿਆਗਾ। ਪਾਣੀ ਤਾਂ ਛੱਡਣਾ ਚਾਹੀਦਾ ਸੀ। ਪਾਣੀ ਤਾਂ ਇਹ ਅੱਜ ਤੋਂ ਦਸ ਦਿਨ ਪਹਿਲੇ ਹੀ ਛੱਡਣਾ ਚਾਹੀਦਾ। ਉਹ ਤਾਂ ਭਗਵੰਤ ਮਾਨ ਟੁਚਰਕੀਆਂ ਮਾਰੀ ਜਾਂਦਾ, ਮੈਂ ਇੱਕ ਤਰੀਕ ਤੋਂ ਮੈਂ ਝੋਨਾ ਲਵਾ ਦੂੰਗਾ, ਤੇ ਕਿੱਥੋਂ ਝੋਨਾ ਲਵਾ ਦੂੰਗਾ? ਜਿਹੜਾ ਮੈਨੇਜਮੈਂਟ ਆ ਉਹਦਾ ਬੈਠਾ ਬੀਜੇਪੀ ਦਾ, ਤੇ ਬੀਜੇਪੀ ਦੀ ਬੀ ਟੀਮ ਇਹ ਆ, ਠੀਕ ਹੈ ਜੀ। ਇਸ ਕਰਕੇ ਵੀ ਪਾਣੀ ਜ਼ਰੂਰੀ ਆ ਛੱਡਣ ਦਾ, ਹੱਕ ਬਣਦਾ ਇਹਨਾਂ ਦਾ ਵੀ ਨਾ ਵਾਲਾ ਕਣਕਾਂ ਵੱਢੀ ਜਾਂਦੇ ਆ। ਹੁਣ ਅੱਧਾ ਸੂਆ ਹੋਵੇ, ਅੱਧਾ ਸੂਆ ਕਿਸੇ ਖਾਲਿਆਂ 'ਚ ਪਾਣੀ ਜਾਵੇ, ਖਾਲਿਆਂ ਦੇ ਕੋਲੋਂ ਕੰਟਰੋਲ ਹੋ ਜੇ।
ਕੱਲ੍ਹ ਨੂੰ ਵੱਢਣੀ ਸੀ ਜੀ ਸਾਢੇ ਛੇ ਕਿੱਲੇ। ਹਾਂ, ਇੱਕ ਡੱਕਾ ਵੀ ਨਹੀਂ ਰਿਹਾ ਦੇਖਣ ਨੂੰ।
ਜਦੋਂ ਅੱਗ ਲੱਗੀ ਆ, ਅਸੀਂ ਉਦੋਂ ਜਮਾਂ ਮੌਕੇ ਤੇ ਸੀ, ਉਦੋਂ ਹਾਲਾਤ ਇਹੋ ਜਿਹੇ ਲੱਗ ਰਹੇ ਸੀ ਵੀ ਇਹ ਜਿਹੜੀ ਅੱਗ ਆ ਲਾਟਾਂ ਦੂਰ ਦੂਰ ਤੱਕ ਜਾ ਰਹੀਆਂ, ਵੀ ਸ਼ਾਇਦ ਨਹੀਂ ਰੁਕਦੀ ਇਹ।
ਹਾਂਜੀ,
ਉਦੋਂ ਹਾਲਾਤ ਇਹੋ ਜਿਹੇ ਬਣੇ ਹੋਏ ਸੀ, ਤੁਸੀਂ ਵੀ ਉਦੋਂ ਕੋਲੇ ਹੀ ਹੋਵੋਗੇ।
ਉਹ ਉਦੋਂ ਤਾਂ ਜੀ ਫੋਨਾਂ ਤੇ ਹੀ ਆਏ ਆ ਭੱਜ ਭਜਾ ਕੇ, ਜਿਵੇਂ ਜਿਵੇਂ ਫੋਨ ਕਰੀ ਗਏ ਲੋਕ ਭੱਜੇ ਆਏ, ਜਿਵੇਂ ਲੋਟ ਆ, ਕੋਈ ਟਰੈਕਟਰ ਲੈ ਕੇ ਆ ਗਿਆ, ਕੋਈ ਮੋਟਰਸਾਈਕਲ ਲੈ ਕੇ ਆ, ਕੋਈ ਕਿਵੇਂ ਆ ਗਿਆ, ਤੇ ਪਰ ਰੁਕੀ ਨਹੀਂ, ਹਵਾ ਬਾਹਲੀ ਤੇਜ਼ ਸੀ ਜੀ।
ਜੇਕਰ ਜੇਕਰ ਉਹ ਪਈ ਨਾਲ ਨਾ ਆਉਂਦੀ, ਇੱਕ ਪਈ ਆ ਗਈ ਸੀ ਨਾਲ, ਖਾਲਾ ਆ ਗਿਆ ਸੀ, ਉੱਥੇ ਆ ਕੇ ਅੱਗ ਦਾ ਲਿੰਕ ਟੁੱਟ ਗਿਆ।
ਹਾਂਜੀ,
ਜੇਕਰ ਉਹ ਪਈ ਨਾ ਆਉਂਦੀ ਤਾਂ ਲੱਗਦਾ ਵੀ ਸੌ ਕਿੱਲਾ ਅੱਗੇ ਇਹਨੇ ਹੋਰ ਲੈ ਜਾਣਾ ਸੀ।
ਮੈਂ ਕਹਿਣਾ ਕਈ ਪਿੰਡ ਜਾ ਵੜਦੀ ਸੌ ਕਿੱਲਾ ਕਿਹੜਾ ਜੀ, ਇਹਦਾ ਵੀਹ ਕਰਮਾਂ ਦਾ ਲਾਟ ਲੰਮੀ ਨਿਕਲਦੀ ਸੀਗੀ, ਹਵਾ ਬਾਹਲੀ ਤੇਜ਼ ਸੀਗੀ ਨਾ ਪਈ ਦਾ ਤੇ ਖਾਲੇ ਦਾ ਮੁਕਾਬਲਾ ਹੀ ਕੋਈ ਨਹੀਂਗਾ।
ਇੱਕ ਹਵਾ ਬਹੁਤ ਤੇਜ਼ ਸੀ।
ਜਦੋਂ ਦੋ ਕਰਮਾਂ ਗਾਂਹ ਜਾ ਵੜੀ ਖਾਲ ਤੋਂ ਤੇ ਆ ਲਾਟ ਨੇ ਪੈਣਾ ਹੀ ਪੈਣਾ। ਤੇ ਆ ਸਾਨੂੰ ਕਾਰਨ ਹੁਣ ਪਰਮਾਤਮਾ ਨੂੰ ਪਤਾ ਜੀ, ਹੁਣ ਇਹ ਕੀ ਕਹਿ ਸਕਦੇ ਆ ਵੀ ਕਿਵੇਂ ਪਈ ਕਿਵੇਂ ਨਹੀਂ ਪਈ।
ਉਹ ਇੱਕ ਅਸੀਂ ਵੇਖ ਰਹੇ ਕਿਸਾਨਾਂ ਨੇ ਬੜੀ ਮਿਹਨਤ ਦੇ ਨਾਲ ਜੱਦੋ ਜਹਿਦ ਕਰਕੇ ਵੀ ਉਹ ਮੈਂ ਮੈਂ ਕਿਹਾ ਵੇਖ ਰਿਹਾ ਬਾਈ ਦੇ ਚੱਪਲਾਂ ਹੀ ਪਾਈਆਂ ਹੋਈਆਂ ਸੀ ਕੱਲੀਆਂ, ਉਹ ਵੀ ਵਿੱਚ ਤੁਰਿਆ ਫਿਰਦਾ ਸੀ।
ਮੈਂ ਕਹਿਣਾ ਦੇਖੋ ਜੀ, ਜਾਨਾਂ ਦੀ ਪਰਵਾਹ ਨਹੀਂ ਕਰੀ ਤੇ ਜ਼ੋਰ ਬਹੁਤ ਲਾ ਲਿਆ ਲੋਕਾਂ ਨੇ, ਭਰਾਵਾਂ ਨੇ ਲਾ ਲਿਆ, ਆਸਿਓਂ ਪਾਸੋਂ ਲਾ ਲਿਆ, ਪਰ ਜਦੋਂ ਅੱਗ ਕੰਟਰੋਲ ਹੀ ਨਹੀਂ ਹੋਈ ਕੀ ਕਰੂ ਫਿਰ ਅਗਲਾ।
ਇੱਥੇ ਯਾਨੀ ਕਿ ਗਰੀਬ ਤੋਂ ਲੈ ਕੇ ਜਿਹੜੇ ਗਰੀਬ ਲੋਕ ਆ ਉਹਨਾਂ ਨੇ ਵੀ ਯਾਨੀ ਕਿ ਇੱਥੇ ਸਹਿਯੋਗ ਦਿੱਤਾ।
ਸਭ ਆਏ ਆ ਜੀ ਜਿਹਨੂੰ ਪਤਾ ਲੱਗਿਆ, ਲਾ ਬੁੜੀਆਂ ਤੱਕਰ ਜੀ, ਲਾ ਬੁੜੀਆਂ ਤੱਕਰ ਵੀ ਸਹਿਯੋਗ ਦਿੱਤਾ, ਇੱਕ ਬੁੜੀ ਨਹੀਂ ਘਰਾਂ ਦੇ ਵਿੱਚ ਰਹੀ।
ਜਿਹੜੇ
ਤੇ ਪਰ ਜਦੋਂ ਕੰਟਰੋਲ ਹੀ ਨਹੀਂ ਹੋਈ ਅੱਗ, ਫਿਰ ਕਰਿਆ ਕੀ ਜਾਵੇ?
ਦੋ ਤਾਂ ਜੀ ਘਰੇ ਜਨਰੇਟਰ ਚਲਾਏ, ਦੋ ਘਰ ਨਲਕਿਆਂ ਦੇ ਪਾਣੀ ਲਿਆ ਲਿਆ ਕੇ ਬੁੜੀਆਂ ਨੇ ਢੋ ਢੋ ਪਾਏ ਉੱਥੇ। ਅਸੀਂ ਉਦੋਂ ਉੱਥੇ ਸੀ, ਥੋੜ੍ਹਾ ਜਿਹਾ ਥਾਂ ਮੱਚਿਆ ਸੀ ਅਜੇ ਤੇ, ਪਰ ਫਿਰ ਕੇ ਖਿਲਰ ਗਈ ਹਨੇਰੀ ਨੇ, ਵਾਰ ਨਹੀਂ ਜਾਂਦੀ। ਜਦੋਂ ਨੂੰ ਗੱਡੀਆਂ ਆਈਆਂ ਉਦੋਂ ਤੱਕ ਆ ਗਈ ਸੀ ਬਹੁਤ ਦੂਰ। ਜਦੋਂ ਗੱਡੀਆਂ ਆਈਆਂ ਉਦੋਂ ਪਹਿਲਾਂ ਹੀ ਬਹੁਤ ਜਾ ਕੇ ਬੁੜੀਆਂ ਨੇ, ਬੰਦਿਆਂ ਨੇ, ਕਿਸੇ ਨੇ ਕੋਈ ਕਸਰ ਨਹੀਂ ਛੱਡੀ। ਦੋ ਦਾ ਟਰੈਕਟਰ ਮੱਚਦੀ ਆ ਕੇ ਤੁਰੇ ਫਿਰੇ ਆ, ਅਸੀਂ ਉਹ ਤੋਂ ਵਹਿੰਦੇ ਰਹੇ ਹਾਂ।
ਉਹ ਟਰੈਕਟਰ ਤਾਂ ਨਹੀਂ ਮੱਚਿਆ ਵਿੱਚ?
ਅੱਗ ਲੱਗੀ ਆ ਜੀ, ਲੱਗੀ ਆ ਮੱਡੇ ਕੇ, ਪਤਾ ਨਹੀਂ ਕਿਹੜੇ ਘਰ ਦੇ ਮੁੰਡੇ ਨੂੰ ਅੱਗ ਲੱਗੀ। ਹਾਂ,
ਕਿੰਨਾ ਵਾਹਨ ਸੀਗਾ ਜੀ?
ਸਾਡਾ ਪੰਜ ਕਿੱਲੇ ਵਾਣ ਸੀ ਜੀ, ਉਹ ਜਮਾਂ ਭੋਰਾ ਨਹੀਂ ਰਿਹਾ ਜਮਾਂ ਇੱਕ।
ਟਾਂਗਰ ਸੀ ਤੇ ਖੜੀ ਕਣਕ ਸੀ ਤੁਹਾਡੀ?
ਖੜੀ ਕਣਕ ਸੀ ਜੀ।
ਖੜੀ ਕਣਕ
ਸੀ ਅਜੇ ਵੱਢਣੀ ਨਹੀਂ ਲੱਗਣਾ ਜੀ, ਕੱਲ ਨੂੰ ਵੱਢਣੀਆਂ ਸੀਗੀਆਂ ਸਾਰਿਆਂ ਨੇ।
ਕੀ ਕੀ ਪਤਾ ਸੀ ਵੀ ਕੁਦਰਤ ਦਾ ਜਿਹੜੇ ਭਾਣਾ ਵਾਪਰ ਜੂਗਾ?
ਨਾ, ਕੋਈ ਪਤਾ ਨਹੀਂ ਸੀ।
ਪਤਾ ਹੋਵੇ ਤਾਂ ਬੰਦਾ ਕਹਿੰਦਾ ਮੈਂ ਐਂ ਕਰ ਲੈਂਦਾ।
ਫੇਰ ਕੀ ਪਤਾ ਲੱਗਦਾ, ਇਹਦਾ ਕੁਦਰਤ ਨੂੰ ਪਤਾ। ਕੱਲ ਆਸ ਤਾਂ ਐਂ ਕਰੀ ਬੈਠੇ ਸੀ ਵੱਢ ਕੇ ਘਰੇ ਲਿਆਵਾਂਗੇ, ਤੇ ਕਿੱਥੇ ਹੁਣ ਖਾਣ ਨੂੰ ਵੀ ਹੈ ਨਹੀਂ ਗੀ, ਨਾ ਤੂੜੀ ਨਾ ਦਾਣੇ। ਉਨਾ ਹੀ ਵਾਹਣ ਸੀ ਮੇਰੇ ਕੋਲੇ, ਉਨਾ ਹੀ ਮਰਲਾ ਨਹੀਂ ਰਿਹਾ।
ਕਿੰਨਾ ਤੁਹਾਡਾ ਟੋਟਲ ਕਿੰਨਾ ਵਾਹਣ ਸੀ?
ਸਾਢੇ ਛੇ ਕਿੱਲੇ ਜੀ।
ਤੁਹਾਡੇ ਠੇਕੇ ਤੇ ਸੀ ਤੇ ਆਪਦਾ ਸੀ?
ਆਪਦਾ ਸੀ ਜੀ।
ਘਰੂ ਵਾਹਣ ਸੀ ਉਹਦਾ।
ਸਾਰੇ ਦਾ ਸਾਰਾ ਹੀ ਮੱਚ ਗਿਆ ਜੀ।